ਬਹੁਤ ਬਹੁਤ ਸਵਾਗਤ ਹੈ ਅੱਜ ਦੀ ਗੱਲ ਪ੍ਰੋਗਰਾਮ ਦੇ ਵਿੱਚ। ਪਿਆਰੇ ਦਰਸ਼ਕੋ, ਅੱਜ ਦਾ ਸਾਡਾ ਵਿਸ਼ਾ ਸਿੱਧੇ ਤੌਰ ਤੇ ਜੀਵਨ ਸ਼ੈਲੀ ਨਾਲ ਜੁੜਿਆ ਹੋਇਆ ਹੈ। ਸਾਡੇ ਆਲੇ ਦੁਆਲੇ ਤੋਂ ਹੀ ਤੁਸੀਂ ਉਹ ਸਾਰੀਆਂ ਵਸਤੂਆਂ ਹਾਸਲ ਕਰ ਸਕਦੇ ਹੋ ਆਪਣੇ ਆਪ ਨੂੰ ਤੰਦਰੁਸਤ ਰੱਖਣ ਲਈ। ਤੇ ਇਹ ਦੱਸਣ ਲਈ ਅੱਜ ਅਸੀਂ ਜਿਹੜਾ ਵਿਸ਼ਾ ਚੁਣਿਆ ਹੈ ਉਹ ਹੈ ਜਨ-ਜਨ ਲਈ ਆਯੁਰਵੇਦ, ਧਰਤੀ ਲਈ ਆਯੁਰਵੇਦ। ਆਯੁਰਵੈਦ ਪ੍ਰਣਾਲੀ ਮੁੱਢ ਕਦੀਮ ਤੋਂ ਹੀ ਭਾਰਤ ਦਾ ਧਰੋਹਰ ਰਹੀ ਹੈ, ਜਿਸ ਦੇ ਨਾਲ ਸਿਹਤ ਨੂੰ ਵਧੀਆ ਰੱਖਣ ਲਈ, ਜੀਵਨ ਸ਼ੈਲੀ ਨੂੰ ਤੰਦਰੁਸਤ ਰੱਖਣ ਲਈ ਤੇ ਆਪਣੇ ਮਨ ਤੇ ਤਨ ਦਾ ਸੰਤੁਲਨ ਰੱਖਣ ਲਈ ਆਯੁਰਵੈਦ ਬਹੁਤ ਹੀ ਮਹੱਤਵਪੂਰਨ ਪ੍ਰਣਾਲੀ ਹੈ। ਤੇ ਅੱਜ ਅਸੀਂ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਜਿਹੜੀਆਂ ਮਾਹਿਰ ਸ਼ਖਸੀਅਤਾਂ ਨੂੰ ਸੱਦਾ ਦਿੱਤਾ ਹੈ, ਉਹ ਆਪਣੇ ਇਸ ਖੇਤਰ ਦੇ ਵਿੱਚ ਬਾਖੂਬੀ ਆਯੁਰਵੈਦ ਤੇ ਕਾਰਜ ਕਰ ਰਹੇ ਨੇ, ਚਾਹੇ ਉਹ ਖੋਜ ਕਾਰਜ ਹੋਵੇ, ਚਾਹੇ ਉਹ ਲੋਕਾਂ ਨੂੰ, ਆਮ ਜਨਤਾ ਨੂੰ ਗਾਈਡ ਕਰਨਾ ਹੋਵੇ। ਤੇ ਸਾਡੇ ਕੋਲ ਜਿਹੜੇ ਮਾਹਿਰ ਮਹਿਮਾਨ ਨੇ, ਸਭ ਤੋਂ ਪਹਿਲਾਂ ਮੈਂ ਤਾਰੁਫ਼ ਕਰਾਉਂਦੀ ਹਾਂ ਡਾਕਟਰ ਮਨੋਜ ਕੁਮਾਰ ਜੀ ਦਾ। ਡਾਕਟਰ ਮਨੋਜ ਕੁਮਾਰ ਆਯੁਰਵੈਦਿਕ ਮੈਡੀਕਲ ਅਫਸਰ ਨੇ ਸਰਕਾਰੀ ਆਯੁਸ਼ ਆਰੋਗਿਆ ਕੇਂਦਰ ਜਲੰਧਰ ਦੇ ਵਿੱਚ। ਦੂਸਰੇ ਸਾਡੇ ਮਾਹਿਰ ਮਹਿਮਾਨ ਨੇ ਡਾਕਟਰ ਪ੍ਰਿਯੰਕਾ ਭੰਡਾਰੀ ਜੀ, ਜਿਹੜੇ ਕਿ ਆਯੁਰਵੈਦਿਕ ਮੈਡੀਕਲ ਅਫਸਰ ਨੇ ਜਲੰਧਰ ਦੇ ਵਿੱਚ। ਇਹਨਾਂ ਦੋਨਾਂ ਸ਼ਖਸੀਅਤਾਂ ਦਾ ਸਵਾਗਤ ਹੈ ਜੀ ਜਲੰਧਰ ਦੂਰਦਰਸ਼ਨ ਦੇ ਇਸ ਪ੍ਰੋਗਰਾਮ ਦੇ ਵਿੱਚ। ਤੇ ਗੱਲਬਾਤ ਦਾ ਸਿਲਸਿਲਾ ਅਸੀਂ ਡਾਕਟਰ ਮਨੋਜ ਤੁਹਾਡੇ ਤੋਂ ਸ਼ੁਰੂ ਕਰਦੇ ਹਾਂ ਕਿ ਜਦੋਂ ਅਸੀਂ ਆਯੁਰਵੈਦ ਦੀ ਗੱਲ ਕਰਦੇ ਹਾਂ, ਆਮ ਲੋਕਾਂ ਦੀਆਂ ਤੁਸੀਂ ਅੱਜ ਅਸੀਂ ਦਰਸ਼ਕਾਂ ਦੀਆਂ ਭ੍ਰਾਂਤੀਆਂ ਭੁਲੇਖੇ ਦੂਰ ਕਰਨੇ ਆ ਕਿ ਆਯੁਰਵੈਦ ਸਾਡੀ ਕਿਹੋ ਜਿਹੀ ਪ੍ਰਣਾਲੀ ਹੈ ਤੇ ਇਹ ਕਿਸ ਤਰ੍ਹਾਂ ਅੱਜ ਦਾ ਦਿਨ ਇਸ ਆਯੁਰਵੈਦ ਦੇ ਨਾਲ ਕਿੰਨਾ ਕੁ ਮਹੱਤਵਪੂਰਨ ਤਰੀਕੇ ਨਾਲ ਜੁੜਿਆ ਹੋਇਆ ਹੈ।
ਮੈਮ, ਅੱਜ ਦਾ ਦਿਨ ਜੋ ਹੈ ਆਯੁਰਵੇਦ ਦਿਵਸ ਦੇ ਤੌਰ ਤੇ ਇਹਨੂੰ ਮਨਾਇਆ ਜਾ ਰਿਹਾ।
ਹਾਂਜੀ।
ਇਹ ਦਸਵਾਂ ਆਯੁਰਵੈਦਿਕ ਦਿਵਸ ਮਨਾਇਆ ਜਾ ਰਿਹਾ। ਦੋ ਹਜ਼ਾਰ ਸੋਲਾਂ ਤੋਂ ਮਨਾਉਣਾ ਸ਼ੁਰੂ ਕੀਤਾ ਤੇ ਹੁਣ ਤੇਈ ਸਤੰਬਰ ਤੋਂ ਇਹ ਲਗਾਤਾਰ ਇਸੇ ਦਿਨ ਹੀ ਮਨਾਇਆ ਜਾਏਗਾ।
ਠੀਕ ਹੈ।
ਤੇ ਦਸਵਾਂ ਆਯੁਰਵੈਦਿਕ ਦਿਵਸ ਹੈ ਇਹਦਾ। ਮੈਮ, ਇੱਕ ਇਸ ਆਯੁਰਵੇਦ ਦਿਵਸ ਤੇ ਇੱਕ ਥੀਮ ਹੈ Ayurveda for people and planet, ਮਤਲਬ ਕਿ ਆਯੁਰਵੇਦ ਨੂੰ ਜਨ ਜਨ ਤੱਕ ਪਹੁੰਚਾਉਣਾ ਤੇ ਆਯੁਰਵੇਦ ਪੂਰੀ ਪ੍ਰਿਥਵੀ ਲਈ, ਕਿਉਂਕਿ ਮੈਮ ਆਯੁਰਵੇਦ ਇੱਕ ਇਦਾਂ ਦੀ ਪ੍ਰਣਾਲੀ ਹੈ, ਚਿਕਿਤਸਾ ਪ੍ਰਣਾਲੀ ਹੈ ਜੋ ਕਿਸੇ ਇੱਕ ਵਿਅਕਤੀ ਵਿਸ਼ੇਸ਼, ਦੇਸ਼ ਵਿਸ਼ੇਸ਼ ਜਾਂ ਸਮੁਦਾਇ ਵਿਸ਼ੇਸ਼ ਦੇ ਨਾਲ ਨਹੀਂ ਸੰਬੰਧ ਰੱਖਦੀ।
ਹੂੰ ਹੂੰ
ਇਹਦਾ ਸੰਬੰਧ ਪੂਰੀ ਪ੍ਰਿਥਵੀ ਦੇ ਨਾਲ ਹੈ, ਪੂਰੀ ਮਾਨਵਤਾ ਦੇ ਨਾਲ ਹੈ ਤੇ ਹਰ ਕਿਸੇ ਨੂੰ ਆਯੁਰਵੇਦ ਨੂੰ ਅਪਣਾ ਕੇ ਆਪਣੀ ਸਿਹਤ ਵਧੀਆ ਰੱਖਣੀ ਚਾਹੀਦੀ ਹੈ।
ਬਿਲਕੁਲ ਜੀ। ਮੈਡਮ ਭੰਡਾਰੀ, ਜਦੋਂ ਅਸੀਂ ਗੱਲ ਕਰਦੇ ਹਾਂ ਆਯੁਰਵੈਦ ਦੇ ਤੇ ਸਾਡੀ ਜੀਵਨ ਪ੍ਰਣਾਲੀ ਦੀ, ਇਹਨਾਂ ਦੋਨਾਂ ਦਾ ਕਿਸ ਤਰ੍ਹਾਂ ਸੰਬੰਧ ਹੈ? ਜੇ ਅਸੀਂ ਆਪਣੇ ਆਪ ਨੂੰ ਰੱਖਣਾ ਤੰਦਰੁਸਤ ਜਾਂ ਸਿਹਤਮੰਦ, ਸਾਡੀ ਜੀਵਨ ਸ਼ੈਲੀ ਤੇ ਆਯੁਰਵੈਦ ਕਿਸ ਤਰ੍ਹਾਂ ਇਕੱਠੇ ਤੁਰਦੇ ਆ?
ਆਯੂ ਦਾ ਵੇਦ ਹੋਣ ਕਾਰਨ ਹੀ ਇਸ ਦਾ ਇਹ ਨਾਮ ਪਿਆ ਹੈ। ਸਾਡੀ ਜੀਵਨ ਸ਼ੈਲੀ ਦੇ ਨਾਲ ਇਸ ਦਾ ਸਿੱਧਾ ਸੰਬੰਧ ਹੈ। ਜੇ ਇੱਥੇ ਅਸੀਂ ਦੇਖੀਏ ਤੇ ਇਹ ਸਿਰਫ ਇੱਕ ਕਿਊਰੇਟਿਵ ਸਾਇੰਸ, ਜਿਹਨੂੰ ਅਸੀਂ ਕਹੀਏ ਕਿ ਬਿਮਾਰੀਆਂ ਦਾ ਇਲਾਜ ਕਰਨਾ ਨਹੀਂ, ਅਪਿਤੂ ਇਹ ਜੀਵਨ ਜੀਣ ਦੀ ਇੱਕ ਕਲਾ ਹੈ।
ਹਾਂ।
ਆਯੁਰਵੇਦ ਦਾ ਜੇ ਅਸੀਂ ਮੋਟੋ ਦੇਖੀਏ ਤੇ ਉਹਦਾ ਮੋਟੋ ਜਿਹੜਾ ਹੈ ਉਹ ਕੀ ਕਹਿੰਦਾ ਹੈ? ਸਵਸਥਸਯ ਸਵਾਸਥਯ ਰਕਸ਼ਣਮ ਆਤੁਰਸਯ ਵਿਕਾਰ ਪ੍ਰਸ਼ਮਨੰ ਚ। ਮਤਲਬ ਕੀ ਹੈ ਕਿ ਸਭ ਤੋਂ ਪਹਿਲਾਂ ਅਸੀਂ ਜਿਹੜਾ ਬੰਦਾ ਹੈਲਦੀ ਹੈ, ਸਵਸਥ ਹੈ, ਉਸ ਦੀ ਅਸੀਂ ਸਵਾਸਥ ਦੀ ਰੱਖਿਆ ਕਰਨੀ ਹੈ। ਉਸ ਤੋਂ ਬਾਅਦ ਜਿਹੜਾ ਬੰਦਾ ਬਿਮਾਰ ਹੈ, ਉਸ ਦੀ ਅਸੀਂ ਟ੍ਰੀਟਮੈਂਟ ਕਰਨੀ ਹੈ। ਇਸ ਤੋਂ ਹੀ ਸਾਨੂੰ ਪਤਾ ਚੱਲਦਾ ਹੈ ਕਿ ਇੱਥੇ ਹੈਲਥ ਅਤੇ ਵੈਲਨੈਸ ਨੂੰ ਪਹਿਲਾਂ ਤਵੱਜੋ ਦਿੱਤੀ ਜਾਂਦੀ ਹੈ, ਫਿਰ ਉਸ ਤੋਂ ਬਾਅਦ ਕਿਊਰੇਟਿਵ ਐਸਪੈਕਟ ਜਿਹੜਾ ਹੈ ਉਸ ਨੂੰ ਇੰਪੋਰਟੈਂਸ ਦਿੱਤੀ ਜਾਂਦੀ ਹੈ।
ਬਿਲਕੁਲ
ਇਹਦੇ ਨਾਲ ਅੱਗੇ ਅਸੀਂ ਡਿਸਕਸ਼ਨ ਦੇ ਵਿੱਚ ਤੁਹਾਨੂੰ ਸਾਰੇ ਪੱਖਾਂ ਦੇ ਨਾਲ ਜਾਣੂ ਕਰਾਵਾਂਗੇ ਕਿ ਕਿੱਦਾਂ ਕਿੱਦਾਂ ਇਹ ਸਾਡੀ ਲਾਈਫ ਦੇ ਹਰ ਹਿੱਸੇ ਦੇ ਨਾਲ ਜੁੜਿਆ ਹੋਇਆ ਹੈ।
ਬਿਲਕੁਲ। ਡਾਕਟਰ ਮਨੋਜ, ਤੁਸੀਂ ਸਿੱਧੇ ਤੌਰ ਤੇ ਆਯੁਰਵੈਦ ਦੇ ਉਸ ਪ੍ਰਣਾਲੀ ਨਾਲ ਜੁੜੇ ਹੋ ਜਿਸ ਦੇ ਨਾਲ ਅਸੀਂ ਲੋਕਾਂ ਨੂੰ ਇੱਕ ਮਾਰਗਦਰਸ਼ਨ ਕਰ ਸਕਦੇ ਹਾਂ, ਤੇ ਖਾਸ ਤੌਰ ਤੇ ਕਹਿੰਦੇ ਨਾ ਰੋਟੀ, ਕੱਪੜਾ, ਮਕਾਨ, ਤਿੰਨ ਚੀਜ਼ਾਂ ਬੁਨਿਆਦੀ ਲੋੜਾਂ ਨੇ, ਤੇ ਸਾਰੀ ਉਹਨਾਂ ਚੋਂ ਤਿੰਨ ਜਿਹੜੀ ਪਹਿਲੀ ਲੋੜ ਸਾਡੀ ਮਨੁੱਖ ਨੂੰ ਭੋਜਨ ਦੀ ਹੈ, ਉਹ ਖਾਣ ਪੀਣ ਦੀਆਂ ਕਿਹੜੀਆਂ ਆਦਤਾਂ ਨੇ ਆਯੁਰਵੈਦ ਦੇ ਅਨੁਸਾਰ ਜਿਨ੍ਹਾਂ ਦੇ ਨਾਲ ਅਸੀਂ ਆਪਣੇ ਮਨ ਨੂੰ ਖੁਸ਼ ਰੱਖੀਏ, ਤਨ ਨੂੰ ਤੰਦਰੁਸਤ ਰੱਖੀਏ? ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਜ਼ਰੂਰ ਇਹਦੀ ਜਾਣਕਾਰੀ ਵਿਸਥਾਰ ਚ ਦਿਓ।
ਮੈਮ, ਆਯੁਰਵੇਦ ਜੋ ਹੈ ਇਹ ਸਿਰਫ ਬਿਮਾਰੀਆਂ ਦਾ ਇਲਾਜ ਨਹੀਂ, ਆਪਣੀ ਇੱਕ ਸਵਸਥ ਜੀਵਨ ਪ੍ਰਣਾਲੀ ਨਾਲ ਸੰਬੰਧ ਰੱਖਦਾ ਹੈ। ਆਯੁਰਵੇਦ 'ਚ ਬੜੇ ਯੂਨੀਕ ਕਨਸੈਪਟ ਨੇ, ਬੜੇ ਅਲੱਗ ਕਨਸੈਪਟ ਨੇ ਜੋ ਹੋਰ ਕਿਸੇ ਪੈਥੀ 'ਚ ਨਹੀਂ ਮਿਲਦੇ। ਜਿਸ ਤਰ੍ਹਾਂ ਸਭ ਤੋਂ ਪਹਿਲਾਂ ਇਹਦੇ ਕਨਸੈਪਟ ਹੈ ਦਿਨਚਰਿਆ ਦਾ। ਦਿਨਚਰਿਆ ਦਾ ਮਤਲਬ ਕਿ ਇਨਸਾਨ ਨੂੰ ਇੱਕ ਸਿਹਤਮੰਦ ਜ਼ਿੰਦਗੀ ਲਈ ਆਪਣੀ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ ਤੇ ਦਿਨ ਦਾ ਅੰਤ ਵੀ ਕਿਸ ਤਰ੍ਹਾਂ ਕਰਨਾ ਚਾਹੀਦਾ। ਜਿਸ ਤਰ੍ਹਾਂ ਇਹਦੇ 'ਚ ਕਿਹਾ ਵੀ ਤੁਸੀਂ ਬ੍ਰਹਮ ਮਹੂਰਤ 'ਚ ਉੱਠੋ, ਸਵੇਰ ਜਲਦੀ ਉੱਠੋ, ਆਪਣੀ ਸਾਫ਼ ਸਫਾਈ ਦਾ ਧਿਆਨ ਰੱਖੋ, ਆਪਣੇ ਖਾਣ ਪੀਣ ਦਾ ਧਿਆਨ ਰੱਖੋ। ਦੂਸਰਾ ਇੱਕ ਇਹਦੇ 'ਚ ਮੈਮ ਜੋ ਬਹੁਤ ਯੂਨੀਕ ਕਨਸੈਪਟ ਹੈ ਉਹ ਰਿਤੂਚਰਿਆ ਦਾ।
ਹੂੰ
ਆਯੁਰਵੇਦ 'ਚ ਛੇ ਰਿਤੂਆਂ ਮੰਨੀਆਂ ਗਈਆਂ, ਛੇ ਤਰ੍ਹਾਂ ਦੇ ਮੌਸਮ ਮੰਨੇ ਗਏ ਤੇ ਛੇ ਤਰ੍ਹਾਂ ਦੇ ਮੌਸਮ ਦੇ ਅਨੁਸਾਰ ਹੀ ਤੁਹਾਡਾ ਖਾਣਾ ਪੀਣਾ ਡਿਸਾਈਡ ਕੀਤਾ ਗਿਆ।
ਠੀਕ ਹੈ। ਹੂੰ
ਹਰ ਰਿਤੂ ਦੇ ਹਿਸਾਬ ਨਾਲ ਤੁਸੀਂ ਕਿਸ ਤਰ੍ਹਾਂ ਦਾ ਖਾਣਾ ਖਾਣਾ ਹੈ, ਕਿਸ ਤਰ੍ਹਾਂ ਦੀ ਤੁਸੀਂ ਜੀਵਨ ਸ਼ੈਲੀ ਦਾ ਅਨੁਸਰਨ ਕਰਨਾ ਹੈ, ਇਹ ਸਭ ਕੁਝ ਆਯੁਰਵੇਦ 'ਚ ਦੱਸਿਆ ਗਿਆ।
ਬਿਲਕੁਲ।
ਤੀਸਰਾ ਇੱਕ ਜੋ ਬਹੁਤ ਯੂਨੀਕ ਕਨਸੈਪਟ ਆਯੁਰਵੇਦ ਦਾ ਹੈ ਉਹ ਹੈ ਮੈਮ ਜਠਰ ਅਗਨੀ ਦਾ। ਜਿਸ ਤਰ੍ਹਾਂ ਕਹੀਏ ਜਠਰ ਅਗਨੀ ਮਤਲਬ ਆਪਣੀ ਇੱਕ ਪਾਚਨ ਕਿਰਿਆ, ਕਿ ਸਰੀਰ ਦੀ ਪਾਚਨ ਕਿਰਿਆ ਨੂੰ ਕਿਸ ਤਰ੍ਹਾਂ ਦਰੁਸਤ ਰੱਖੀਏ।
ਹੂੰ
ਆਯੁਰਵੇਦ ਦੇ ਹਿਸਾਬ ਦੇ ਨਾਲ ਜਿੰਨੀਆਂ ਵੀ ਬਿਮਾਰੀਆਂ ਪੈਦਾ ਹੁੰਦੀਆਂ ਨੇ ਸਰੀਰ ਦੇ ਵਿੱਚ, ਉਹ ਸਭ ਤੋਂ ਪਹਿਲਾਂ ਪੇਟ ਤੋਂ ਸ਼ੁਰੂ ਹੁੰਦੀਆਂ ਨੇ। ਅਗਰ ਇਹਨੂੰ ਹੀ ਆਪਾਂ ਥੋੜ੍ਹਾ ਇਲੈਬੋਰੇਟ ਕਰਕੇ ਅਗਰ ਆਪਾਂ ਦੇਖੀਏ ਤੇ ਇਹਦਾ ਮਤਲਬ ਇਹ ਕਿ ਜੋ ਆਪਾਂ ਨੂੰ ਪਚਾ ਰਿਹਾ ਜੋ ਖਾਣਾ ਆਪਣਾ ਸਿਸਟਮ, ਉਹਦੇ ਚੋਂ ਹੀ ਸਾਰੀਆਂ ਬਿਮਾਰੀਆਂ ਦੀ ਉਤਪਤੀ ਹੁੰਦੀ ਹੈ।
ਬਿਲਕੁਲ।
ਉਹੀ ਇੱਕ ਕਾਰਨ ਹੈ ਸਾਰੀਆਂ ਬਿਮਾਰੀਆਂ ਪੈਦਾ ਕਰਨ ਦਾ।
ਠੀਕ ਹੈ, ਅਸੀਂ ਤੁਹਾਡੀ ਗੱਲ ਜਾਰੀ ਰੱਖਾਂਗੇ। ਡਾਕਟਰ ਪ੍ਰਿਯੰਕਾ, ਅਸੀਂ ਦੇਖਦੇ ਹਾਂ ਆਯੁਰਵੈਦ ਦੇ ਵਿੱਚ ਵਾਤ, ਕਫ ਤੇ ਪਿੱਤ, ਇਹਨਾਂ ਤਿੰਨਾਂ ਦਾ ਬੜਾ ਮਹੱਤਵ ਮੰਨਿਆ ਗਿਆ ਵੀ ਬਾਡੀ ਨੂੰ ਤੰਦਰੁਸਤ ਰੱਖਣਾ ਜਾਂ ਨਾ ਹੋਣਾ, ਇਹ ਇਹਦੇ ਇਹਦੇ ਕਾਰਨ ਹੁੰਦੇ ਆ, ਦੋਸ਼ ਹੋ ਜਾਂਦੇ ਆ। ਇਹ ਸਾਨੂੰ ਵਿਸਤਾਰ ਦੱਸੋ ਕਿ ਇਹਨਾਂ ਤਿੰਨਾਂ ਦਾ ਸਾਡੇ ਸਰੀਰਕ ਜਿਹੜੀ ਸ਼ਕਤੀ ਆ ਜਾਂ ਸਾਡੀ ਤੰਦਰੁਸਤੀ ਨਾਲ ਕਿੱਦਾਂ ਰਿਸ਼ਤਾ ਹੈ?
ਹਾਂਜੀ, ਉੱਦਾਂ ਤੇ ਜਿਹੜੇ ਵਾਤ, ਪਿੱਤ, ਕਫ ਹੈ, ਇਹਨਾਂ ਨੂੰ ਤਿੰਨ ਸ਼ਾਰੀਰਿਕ ਦੋਸ਼ ਕਿਹਾ ਜਾਂਦਾ ਹੈ, ਦੁਸ਼ਯੰਤੀ ਇਤੀ ਦੋਸ਼ਾ।
ਹਾਂ।
ਪਰ ਤੁਸੀਂ ਇਸ ਦੇ ਸਿਰਫ ਨਾਮ ਤੇ ਨਾ ਜਾਓ।
ਹੂੰ।
ਇਹ ਜਿਹੜੇ ਸਰੀਰਕ ਜਿਨ੍ਹਾਂ ਨੂੰ ਦੋਸ਼ ਕਿਹਾ ਗਿਆ ਹੈ, ਇਹ ਤੁਹਾਡੀ ਬਾਡੀ ਦਾ ਬੇਸ ਨੇ ਵਾਤ, ਪਿੱਤ, ਕਫ।
ਹੂੰ।
ਇਸੇ ਦੇ ਨਾਲ ਤੁਹਾਡੀ ਜਿਹੜੀ ਸਰੀਰਕ ਨੇਚਰ ਹੈ, ਤੁਹਾਡਾ ਫੰਕਸ਼ਨ ਹੈ, ਤੁਹਾਡੀ ਬਾਡੀ ਹੈ, ਉਹ ਸਭ ਕੁਝ ਗਵਰਨ ਹੁੰਦੀ ਹੈ। ਪਰ ਜਦ ਇਹ ਆਊਟ ਆਫ ਕੰਟਰੋਲ ਜਾਂ ਇਹਦੇ ਵਿੱਚ ਕੋਈ ਦੋਸ਼ ਦੀ ਉਤਪਤੀ ਹੁੰਦੀ ਹੈ, ਫਿਰ ਇਹ ਡਿਜ਼ੀਜ਼ ਜਿਹੜਾ ਹੈ ਇਹ ਕਾਜ਼ ਕਰਦੇ ਹੈ।
ਠੀਕ ਹੈ।
ਆਯੁਰਵੇਦ ਦੇ ਅਨੁਸਾਰ ਇੱਕ ਸਵਸਥ ਜਿਹੜਾ ਵਿਅਕਤੀ ਹੈ, ਉਹਦੀ ਪਰਿਭਾਸ਼ਾ ਹੁੰਦੀ ਹੈ ਸਮਦੋਸ਼ਾ, ਸਮ ਅਗਨੀ, ਸਮਧਾਤੂ ਮਲਕ੍ਰਿਆ, ਪ੍ਰਸੰਨ ਆਤਮਾ, ਇੰਦਰੀय, ਮਨ ਸਵਸਥ ਇਤੀ ਅਭਿਧੀਯਤੇ।
ਹੂੰ।
ਇਹਦੇ ਵਿੱਚ ਸਾਰਾ ਕੁਝ ਸਾਰ ਹੈ। ਕਹਿਣ ਦਾ ਮਤਲਬ ਕੀ ਹੈ ਕਿ ਸਮਦੋਸ਼, ਤਿੰਨੋਂ ਦੋਸ਼ ਵਾਤ, ਪਿੱਤ, ਕਫ, ਸਾਡੀ ਜਿਹੜੇ ਮਾਨਸਿਕ ਦੋਸ਼ ਨੇ ਸਤਵ, ਰਜ, ਤਮ, ਸਾਰੇ ਬੈਲੈਂਸਡ ਹੋਣ, ਠੀਕ ਹੈ।
ਠੀਕ ਹੈ।
ਸਮਦੋਸ਼, ਸਮਧਾਤੂ, ਸਾਡੀਆਂ ਸੱਤ ਧਾਤੂ ਜਿਹੜੀਆਂ ਨੇ ਉਹ ਕਹੀਆਂ ਗਈਆਂ ਨੇ, ਉਹ ਬਿਲਕੁਲ ਸਮ ਅਵਸਥਾ ਦੇ ਵਿੱਚ ਹੋਣ, ਠੀਕ ਹੈ। ਸਮਦੋਸ਼ਾ, ਸਮਧਾਤੂ, ਸਮ ਮਲ ਕ੍ਰਿਆ। ਮਲ ਜਿਹੜੀ ਕ੍ਰਿਆ ਹੈ ਮੀਨਸ ਐਕਸਕ੍ਰੀਸ਼ਨ, ਚਾਹੇ ਯੂਰੀਨੇਸ਼ਨ ਹੋਵੇ ਚਾਹੇ ਐਕਸਕ੍ਰੀਸ਼ਨ ਹੋਵੇ, ਉਹ ਬਿਲਕੁਲ ਪ੍ਰੋਪਰ ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਪ੍ਰਸੰਨ ਆਤਮਾ, ਇੰਦਰੀय, ਮਨ, ਮੀਨਸ ਜਿਹੜੀ ਸਾਡੀ ਸੋਲ ਹੈ, ਜਿਹੜੀ ਸਾਡੀਆਂ ਇੰਦਰੀਆਂ ਨੇ, ਫਾਈਵ ਸੈਂਸ ਆਰਗਨਸ, ਸਾਡੀ ਅੰਦਰ ਟੋਟਲ ਜਿਹੜੀਆਂ ਗਿਆਰਾਂ ਬੋਲੀਆਂ ਗਈਆਂ ਨੇ ਉਹ, ਅਤੇ ਇਸ ਤੋਂ ਬਾਅਦ ਜਿਹੜਾ ਸਾਡਾ ਮਨ ਹੈ, ਕੌਨਸ਼ੀਅਸ ਮਾਈਂਡ, ਸਬਕੌਂਸ਼ੀਅਸ ਮਾਈਂਡ ਜਾਂ ਬਾਕੀ ਜਿਹੜੀ ਮਾਈਂਡਸ ਦੀਆਂ ਲੇਅਰਸ ਨੇ, ਉਹ ਸਾਰੀਆਂ ਜਦ ਪ੍ਰਸੰਨ ਹੋਣਗੀਆਂ, ਜੋਇਫੁਲ ਹੋਣਗੀਆਂ, ਹੈਲਦੀ ਹੋਣਗੀਆਂ, then ਅਸੀਂ ਕਿਸੇ ਨੂੰ ਕਵਾਂਗੇ ਕਿ that individual is healthy.
ਹਾਂ, ਬਿਲਕੁਲ। ਡਾਕਟਰ ਮਨੋਜ, ਅਸੀਂ ਦੇਖਦੇ ਹਾਂ ਜਦੋਂ ਕਦੀ ਬਿਮਾਰੀ ਲੱਗ ਜਾਂਦੀ ਆ ਫੇਰ ਆਯੁਰਵੈਦ ਜ਼ਿਆਦਾ ਇਫੈਕਟਿਵ ਹੈ ਜਾਂ ਪਹਿਲਾਂ ਰੋਕਥਾਮ ਵੀ ਕਰ ਸਕਦੇ ਹਾਂ? ਬਿਮਾਰੀ ਲੱਗਣ ਤੋਂ ਪਹਿਲਾਂ ਅਸੀਂ ਆਪਣੇ ਆਪ ਨੂੰ ਉਸ ਬਿਮਾਰੀ ਤੋਂ ਬਚਾਉਣਾ ਹੈ, ਉਹਦੇ ਵਾਸਤੇ ਆਯੁਰਵੈਦ ਦੇ ਕਿਹੜੇ ਨੁਸਖੇ ਨੇ, ਕਿਸ ਤਰ੍ਹਾਂ ਅਸੀਂ ਕਾਰਗਰ? ਤੁਸੀਂ ਪੇਟ ਦੀਆਂ ਬਿਮਾਰੀਆਂ ਦੀ ਗੱਲ ਕੀਤੀ ਹੈ ਤੇ ਪੇਟ ਦੀਆਂ ਬਿਮਾਰੀਆਂ ਨਾਲ ਜੁੜੇ ਕਿਹੜੇ ਆਯੁਰਵੈਦਿਕ ਸਾਡੇ ਨੁਸਖੇ ਆ ਜਾਂ ਘਰੇਲੂ ਸਾਡੀਆਂ ਕੋਈ ਵਸਤੂਆਂ ਨੇ ਜਿਹੜੀਆਂ ਸਾਡੀ ਸਹਾਇਤਾ ਕਰ ਸਕਦੀਆਂ?
ਮੈਮ, ਆਯੁਰਵੇਦ ਦੇ ਜਿਸ ਤਰ੍ਹਾਂ ਤੁਹਾਨੂੰ ਕਿਹਾ ਕਿ ਇੱਕ ਚਿਕਿਤਸਾ ਪੱਧਤੀ ਹੈ, ਇੱਕ ਸੰਪੂਰਨ ਚਿਕਿਤਸਾ ਪੱਧਤੀ ਹੈ, ਜਿਹੜੀ ਬਿਮਾਰੀਆਂ ਦੇ ਇਲਾਜ ਤੇ ਬਿਮਾਰੀਆਂ ਤੋਂ ਬਚਣ ਦੋਨਾਂ ਤੇ ਹੀ ਬਹੁਤ ਜ਼ਿਆਦਾ ਮਹੱਤਵ ਦਿੰਦੀ ਹੈ।
ਹਾਂ।
ਠੀਕ ਹੈ ਜੀ। ਤੇ ਬਿਮਾਰੀਆਂ ਤੋਂ ਬਚਣ ਲਈ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਰਿਤੂਚਰਿਆ, ਦਿਨਚਰਿਆ, ਇਹਦਾ ਆਪਾਂ ਨੂੰ ਪਾਲਣ ਕਰਨਾ ਚਾਹੀਦਾ। ਸਾਡੇ ਜਲੰਧਰ 'ਚ ਹੀ ਚਾਲੀ ਪੰਤਾਲੀ ਤੋਂ ਉੱਪਰ ਡਿਸਪੈਂਸਰੀਜ਼ ਨੇ ਸਰਕਾਰੀ, ਉੱਥੇ ਡਾਕਟਰਸ ਨੇ, ਉੱਥੇ ਜਾ ਕੇ ਤੁਸੀਂ ਰਿਤੂ ਦੇ ਅਨੁਸਾਰ, ਆਪਣੀ ਪ੍ਰਕਿਰਤੀ ਦੇ ਅਨੁਸਾਰ ਆਪਣੀ ਦਿਨਚਰਿਆ ਉਹਨਾਂ ਤੋਂ ਪਤਾ ਕਰ ਸਕਦੇ ਹੋ, ਤਾਂ ਕਿ ਤੁਸੀਂ ਬਿਲਕੁਲ ਜ਼ਿੰਦਗੀ 'ਚ ਤੰਦਰੁਸਤ ਰਹੋ।
ਇਹਦੇ ਨਾਲ ਇਹ ਵੀ ਹੈ ਕਿ ਜਿਸ ਤਰ੍ਹਾਂ ਦਾ ਖਾਣਾ ਪੀਣਾ ਦੱਸਿਆ ਗਿਆ, ਆਯੁਰਵੇਦ 'ਚ ਖਾਣੇ ਪੀਣੇ ਦਾ ਬੜਾ ਮਹੱਤਵ ਦੱਸਿਆ ਗਿਆ ਹੈ ਕਿ ਜਿਸ ਤਰ੍ਹਾਂ ਦਾ ਆਪਾਂ ਖਾਣਾ ਪੀਣਾ ਖਾਵਾਂਗੇ, ਉਸ ਤਰ੍ਹਾਂ ਦੀ ਹੀ ਸਾਡੀ ਸਰੀਰਕ ਅਵਸਥਾ ਹੋਏਗੀ, ਉਸ ਤਰ੍ਹਾਂ ਦੀ ਹੀ ਸਾਡੀ ਮਾਨਸਿਕ ਅਵਸਥਾ ਵੀ ਹੋਏਗੀ।
ਹੂੰ ਉਸ ਤਰ੍ਹਾਂ ਦਾ ਹੀ। ਹੂੰ
ਅਗਰ ਆਪਾਂ ਅੱਛਾ ਖਾਣਾ ਖਾਵਾਂਗੇ, ਸਾਡਾ ਮਨ ਵੀ ਠੀਕ ਰਹੇਗਾ ਤੇ ਸਾਡਾ ਸਰੀਰ ਵੀ ਠੀਕ ਰਹੇਗਾ।
ਬਿਲਕੁਲ ਜੀ, ਬਿਲਕੁਲ।
ਜਿੱਦਾਂ ਪੰਜਾਬੀ 'ਚ ਇੱਕ ਕਹਾਵਤ ਵੀ ਹੈ ਕਿ ਜਿੱਦਾਂ ਦਾ ਅੰਨ ਉਦਾਂ ਦਾ ਮਨ, ਹਨਾ ਜੀ?
ਉੱਦਾਂ ਦਾ ਹੀ ਮਨ, ਹਾਂਜੀ, ਬਿਲਕੁਲ, ਹਾਂਜੀ।
ਤੇ ਇਹਦੇ ਨਾਲ ਇੱਕ ਹੋਰ ਐਡ ਕਰ ਲੈਣਾ ਚਾਹੀਦਾ ਹੈ ਕਿ ਜਿੱਦਾਂ ਦਾ ਅੰਨ ਉਦਾਂ ਦਾ ਮਨ ਤੇ ਉਦਾਂ ਦਾ ਹੀ ਤਨ।
ਹੂੰ
ਠੀਕ ਹੈ ਜੀ, ਕਿ ਤਨ ਵੀ ਉਸ ਤਰ੍ਹਾਂ ਦਾ ਹੀ ਰਹੇਗਾ।
ਹੂੰ
ਆਯੁਰਵੇਦ 'ਚ ਜਠਰਾਗਨੀ, ਜਿੱਦਾਂ ਜਿਸ ਤਰ੍ਹਾਂ ਉਹਨੂੰ ਮੈਂ ਕਿਹਾ ਡਾਈਜੈਸ਼ਨ ਪਾਵਰ, ਹਰ ਚੀਜ਼ ਲਈ ਇੱਕ ਇਹ ਹੈ ਕਿ ਹਰ ਚੀਜ਼ ਨੂੰ ਪਚਾਉਣ ਲਈ ਹਰ ਬੰਦੇ ਦੀ ਡਾਈਜੈਸ਼ਨ ਪਾਵਰ ਅਲੱਗ ਹੁੰਦੀ ਹੈ। ਉਹ ਹੁੰਦੀ ਹੈ ਉਹਦੀ ਪ੍ਰਕਿਰਤੀ ਦੇ ਹਿਸਾਬ ਨਾਲ। ਅੱਜ ਕੱਲ੍ਹ ਪਿੱਛੇ ਜਿਹੇ ਬਹੁਤ ਸਾਰੇ ਪ੍ਰਕਿਰਤੀ ਪਰੀਖਣ ਕੀਤੇ ਗਏ, ਬਹੁਤ ਲੋਕਾਂ ਨੇ ਪ੍ਰਕਿਰਤੀ ਪਰੀਖਣ ਕਰਾ ਕੇ ਆਪਣੀ ਦਿਨਚਰਿਆ ਤੇ ਰਿਤੂਚਰਿਆ ਨੂੰ ਬਦਲਿਆ ਤੇ ਉਹਨਾਂ ਨੇ ਬਹੁਤ ਹੀ ਜ਼ਿਆਦਾ ਤੰਦਰੁਸਤੀ ਦੀ ਜੀਵਨ ਸ਼ੈਲੀ ਅਪਣਾਈ।
ਬਿਲਕੁਲ। ਜਦੋਂ ਅਸੀਂ ਡਾਕਟਰ ਪ੍ਰਿਯੰਕਾ ਔਰਤਾਂ ਦੀ ਸਿਹਤ ਦੀ ਗੱਲ ਕਰਦੇ ਹਾਂ, ਖਾਸ ਕਰਕੇ ਬਹੁਤ ਸਾਰੀਆਂ ਸਮੱਸਿਆਵਾਂ ਨੇ, ਜਿਸ ਤਰ੍ਹਾਂ ਉਹਨਾਂ ਨੂੰ ਪੀਸੀਓਡੀ ਦੀ, ਪੀਸੀਓਐਸ ਦੀ ਪ੍ਰੋਬਲਮ ਹੈ ਜਾਂ ਕੋਈ ਉਹਨਾਂ ਦੀ ਹੋਰ ਜਣ ਪ੍ਰਜਨਨ ਪ੍ਰਣਾਲੀ ਦੀ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ, ਤੇ ਆਯੁਰਵੈਦ ਦੇ ਵਿੱਚ ਉਹ ਕਿਸ ਤਰ੍ਹਾਂ ਇਹਨੂੰ ਆਪਣੇ ਸਰੀਰ ਨੂੰ ਠੀਕ ਕਰ ਸਕਦੇ ਆ? ਉਹਦੀ ਕੋਈ ਸ਼ੁਰੂ 'ਚ ਕੋਈ ਐਕਸਰਸਾਈਜ਼, ਜਿਵੇਂ ਯੋਗਾ ਵੀ ਨਾਲ ਆਯੁਰਵੈਦਿਕ ਦੇ ਨਾਲ ਹੀ ਜੁੜਿਆ, ਪਰ ਮੈਡੀਟੇਸ਼ਨ ਯੋਗਾ ਦੇ ਨਾਲ ਨਾਲ ਕਿਹੜੇ ਹੋਰ ਸਾਧਨ ਨੇ ਜਿਸ ਤੋਂ?
ਹਾਂਜੀ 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 ਹੂੰ ਹੂੰ ਹੋਰ ਸਾਧਨ ਹੈ। ਆਯੁਰਵੇਦ ਉੱਦਾਂ ਤੇ ਹਰ ਇੱਕ ਲਈ ਇੱਕ ਵਰਦਾਨ ਹੈ, because ਇਹ ਇੱਕ ਹੋਲਿਸਟਿਕ ਸਾਇੰਸ ਹੈ। ਹੋਲਿਸਟਿਕ ਦਾ ਮਤਲਬ ਹੈ ਜਿਹੜਾ ਤੁਹਾਨੂੰ ਕੰਪਲੀਟਲੀ ਅਪਰੋਚ ਕਰੇ, ਤੁਹਾਡੇ ਹਰ ਪੱਖ ਨੂੰ ਅਪਰੋਚ ਕਰੇ। ਪਰ ਔਰਤਾਂ ਦੇ ਲਈ ਇਹ ਇੱਕ ਬਹੁਤ ਵੱਡਾ ਵਰਦਾਨ ਹੈ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਔਰਤਾਂ ਦਾ ਜਿਹੜਾ ਸਰੀਰ ਹੈ, ਉਹ ਕਈ ਤਰ੍ਹਾਂ ਦੀ ਸਟੇਜਿਸ ਤੋਂ ਗੁਜ਼ਰਦਾ ਹੈ, ਕਈ ਤਰ੍ਹਾਂ ਦੇ ਹਾਰਮੋਨਲ ਚੇਂਜਸ ਤੋਂ ਵੀ ਗੁਜ਼ਰਦਾ ਹੈ। ਜੇ ਅਸੀਂ ਸਾਰੀਆਂ ਗੱਲਾਂ ਨੂੰ ਦੇਖੀਏ ਤੇ ਜਦ ਇੱਕ ਔਰਤ ਨੂੰ ਮਾਹਵਾਰੀ ਸ਼ੁਰੂ ਹੁੰਦੀ ਹੈ, ਫਿਰ ਉਸ ਤੋਂ ਬਾਅਦ ਉਹਦੀ ਜਦ ਮਿਡ ਸਟੇਜ ਆਉਂਦੀ ਹੈ, ਫਿਰ ਉਸ ਤੋਂ ਬਾਅਦ ਜਦ ਉਹਦੀ ਮਾਹਵਾਰੀ ਬੰਦ ਹੋਣ ਨੂੰ ਆਉਂਦੀ ਹੈ, ਜਦ ਉਹਦੀ ਹੱਡੀਆਂ ਕਮਜ਼ੋਰ ਹੁੰਦੀਆਂ, ਫਿਰ ਜਦ ਉਸਨੂੰ ਬੁਢੇਪਾ ਆਉਂਦਾ ਹੈ, ਇਨ ਬਿਟਵੀਨ ਵਾਈਲ ਇੱਕ ਔਰਤ ਜਿਹੜੀ ਹੈ ਉਹ ਪ੍ਰੈਗਨੈਂਟ ਹੁੰਦੀ ਹੈ, ਬੱਚਿਆਂ ਨੂੰ ਜਨਮ ਦਿੰਦੀ ਹੈ, ਐਂਡ ਇਸ ਤਰ੍ਹਾਂ ਇਹ ਸਭ ਕੁਝ ਚੱਲਦਾ ਹੈ।
ਹੂੰ ਹਾਂ
ਹੁਣ ਆਯੁਰਵੇਦ ਦੀ ਪੱਧਤੀ ਜਿੱਦਾਂ ਆਪਾਂ ਕਹੀਏ ਕਿ ਜਦ ਉਸਨੂੰ ਮਾਹਵਾਰੀ ਸ਼ੁਰੂ ਹੁੰਦੀ ਹੈ, ਠੀਕ ਹੈ, ਤਦ ਜਿਹੜਾ ਹੈ ਉਸ ਦੇ ਵਿੱਚ ਕਿਸੇ ਹੋਰ ਦੋਸ਼ ਦਾ ਪ੍ਰਧਾਨ ਹੁੰਦਾ ਹੈ। ਫਿਰ ਅੱਗੇ ਜਿੱਦਾਂ ਪਹਿਲੇ ਕਫ ਦਾ ਪ੍ਰਧਾਨ ਹੁੰਦਾ ਹੈ, ਉਹ ਤੋਂ ਬਾਅਦ ਪੱਚੀ ਸਾਲ ਤੋਂ ਲੈ ਕੇ ਜਿਹੜਾ ਹੈ ਚਾਲੀ ਪੰਜਾਹ ਸਾਲ ਤੱਕ ਉਹਨੂੰ ਪਿੱਤ ਦਾ ਪ੍ਰਧਾਨ ਹੁੰਦਾ ਹੈ, ਪਿੱਤ ਦੋਸ਼ ਪ੍ਰਧਾਨ ਹੁੰਦਾ ਹੈ।
ਠੀਕ ਹੈ।
ਉਹ ਤੋਂ ਬਾਅਦ ਅੱਗੇ ਜਾ ਕੇ ਵਾਤ ਪ੍ਰਧਾਨ ਹੋ ਜਾਂਦਾ ਹੈ। ਇਸ ਕਰਕੇ ਜਦ ਵੀ ਮਾਹਵਾਰੀ ਬੰਦ ਹੋਣ ਵਾਲੀ ਹੁੰਦੀ ਹੈ, ਫਿਰ ਔਰਤ ਦਾ ਜਿਹੜੀ ਹੱਡੀਆਂ ਨੇ ਉਹ ਕਮਜ਼ੋਰ ਹੁੰਦੀਆਂ, ਉਸ ਨੂੰ ਦਰਦਾਂ ਦੀ ਸ਼ਿਕਾਇਤ ਹੁੰਦੀ ਹੈ, ਇਹ ਸਭ ਕੁਝ ਜਿਹੜਾ ਹੁੰਦਾ ਹੈ। ਆਯੁਰਵੇਦ ਜਿਹੜਾ ਹੈ ਇਹ ਸਾਰੀਆਂ ਸਟੇਜਾਂ ਦੇ ਵਿੱਚ ਔਰਤ ਨੂੰ ਹੈਲਪ ਕਰਦਾ ਹੈ ਕਿ ਕਿਸ ਤਰ੍ਹਾਂ ਨਾਲ ਉਹਦਾ ਜਿਹੜਾ ਰੀਪਰੋਡਕਟਿਵ ਸਿਸਟਮ ਹੈ, ਉਹਦੇ ਜਿਹੜੇ ਜਨਨਾਂਗ ਹੈ, ਪੈਲਵਿਕ ਆਰਗਨਸ ਦੀ ਹੈਲਥ ਹੈ, ਉਸ ਨੂੰ ਮੇਨਟੇਨ ਕੀਤਾ ਜਾਵੇ ਕਿ ਉਹਦਾ ਜਿਹੜਾ ਕੈਮੀਕਲ ਬੈਲੈਂਸ ਹੈ, ਹਾਰਮੋਨਲ ਬੈਲੈਂਸ ਹੈ, ਉਸ ਨੂੰ ਰਿਸਟੋਰ ਕੀਤਾ ਜਾ ਸਕੇ।
ਐਕਚੁਅਲੀ ਅੱਜ ਕੱਲ੍ਹ ਗੱਲ ਕੀ ਹੈਗੀ ਹੈ, ਮੈਡੀਸਿਨ ਖਾਣਾ ਚੰਗੀ ਗੱਲ ਹੈ ਜਦ ਅਸੀਂ ਜਦ ਸਾਨੂੰ ਪ੍ਰੋਬਲਮ ਕ੍ਰੀਏਟ ਹੁੰਦੀ ਹੈ, ਬਟ ਸਾਡੇ ਵੱਲੋਂ ਇਹ ਕੋਸ਼ਿਸ਼ ਘੱਟ ਹੁੰਦੀ ਹੈ ਕਿ ਸਾਨੂੰ ਇਹ ਪ੍ਰੋਬਲਮ ਹੀ ਨਾ ਕ੍ਰੀਏਟ ਹੋਵੇ।
ਹਾਂ। ਹਾਂਜੀ ਹਾਂ। ਹਾਂ।
ਫॉर that purpose ਜਿੱਦਾਂ ਸਾਡੇ ਕੋਲ ਬਹੁਤ ਸਾਰੀਆਂ ਔਸ਼ਧੀਆਂ ਨੇ, ਜਿਹੜਾ ਕਿ ਸਾਡਾ ਸਿਸਟਮ ਕਿਸ ਤਰ੍ਹਾਂ ਪ੍ਰੋਪਰ ਉਹਦੀ ਰੈਗੂਲੇਸ਼ਨ ਹੋ ਸਕਦੀ ਹੈ, ਸਾਨੂੰ ਹੈਲਪ ਕਰ ਸਕਦਾ ਹੈ, ਸਾਨੂੰ ਇਸ ਚੀਜ਼ ਬਾਰੇ ਪਤਾ ਨਹੀਂ ਹੈ, ਪਰ ਸਾਨੂੰ ਇਹ ਜਾਣਕਾਰੀ ਹੋਣੀ ਚਾਹੀਦੀ ਹੈ।
ਬਿਲਕੁਲ।
ਜਿੱਦਾਂ ਯੋਗ ਹੈ, ਮੈਡੀਟੇਸ਼ਨ ਹੈ, ਆਯੁਰਵੇਦ ਦੇ ਰਾਹੀਂ ਅਸੀਂ ਆਪਣਾ ਸਿਸਟਮ ਜਿਹੜਾ ਹੈ ਉਸ ਨੂੰ ਕੰਪਲੀਟਲੀ ਠੀਕ ਕਰ ਸਕਦੇ ਹਾਂ ਕਿ ਉਹਨੂੰ ਪ੍ਰੋਬਲਮ ਆਏ ਹੀ ਨਾ।
ਹਾਂ।
ਜਦ ਪ੍ਰੋਬਲਮ ਨਹੀਂ ਆਏਗੀ ਤੇ ਡੈਫੀਨੇਟਲੀ ਸਾਨੂੰ ਡਿਜ਼ੀਜ਼ਸ ਵੀ ਜਿਹੜੇ ਆ ਨਹੀਂ ਹੋਣਗੇ, ਠੀਕ ਹੈ।
ਬਿਲਕੁਲ।
ਪਰ ਸਿਰਫ ਇੰਨੀ ਜਿਹੀ ਗੱਲ ਹੈ ਕਿ ਸਾਨੂੰ ਇੱਕ ਤਾਂ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ, ਜਿੱਦਾਂ ਡਾਕਟਰ ਮਨੋਜ ਨੇ ਕਿਹਾ ਕਿ ਜਿਵੇਂ ਕਿ ਸਰਕਾਰੀ ਆਯੁਰਵੈਦਿਕ ਡਿਸਪੈਂਸਰੀਆਂ, ਹੋਰ ਯੂਨਿਟਸ ਵੀ ਨੇ, ਤੇ ਉਹ ਡਾਕਟਰ ਦੇ ਕੋਲ ਆ ਕੇ ਸਲਾਹ ਮਸ਼ਵਰਾ ਲੈਣ ਜਿਹੜਾ ਹੈ, ਕਿਸੇ ਐਵੇਂ ਹੀ ਕਿਸੇ ਹੋਰ ਵਿਅਕਤੀ ਤੋਂ ਸਲਾਹ ਲੈਣ ਤੋਂ ਬਜਾਏ, ਤੇ ਨਾਲ ਇਹਦੇ ਉਸ ਚੀਜ਼ ਨੂੰ ਉਹ ਰੈਗੂਲਰਲੀ ਕਰਨ। ਆਪਣੇ ਮਨ ਦੇ ਮੁਤਾਬਕ ਕਿਸੇ ਵੀ ਮੈਡੀਸਿਨ ਨੂੰ ਖਾ ਲੈਣਾ ਵੀ ਗਲਤ ਹੈ ਅਤੇ ਪ੍ਰੋਪਰ ਟਾਈਮ ਤੇ ਮੈਡੀਸਿਨ ਜਾਂ ਰਸਾਇਣ ਦਾ ਸੇਵਨ ਨਾ ਕਰਨਾ ਵੀ ਗਲਤ ਹੈ। ਤੇ ਗਾਈਡੈਂਸ ਦੇ ਅੰਡਰ ਇਸ ਚੀਜ਼ ਨੂੰ ਜੇ ਕੀਤਾ ਜਾਵੇ ਤੇ ਆਯੁਰਵੇਦ ਜਿਹੜਾ ਹੈ ਲੇਡੀਜ਼ ਦੇ ਹਰ ਪੁਆਇੰਟ ਤੇ ਹੈਲਪ ਕਰਦਾ। ਇੱਕ ਹੋਰ ਇਹਦੇ ਨਾਲ ਗੱਲ ਹੈ, ਲੇਡੀਜ਼ ਕੀ ਹੁੰਦਾ ਹੈ ਕਿ ਹਾਂ, ਜਦ ਤੱਕ ਤੇ ਚਲੋ ਬੱਚੇ ਹੁੰਦੇ ਤਦ ਤੱਕ ਤਾਂ ਕੋਈ ਨਹੀਂ, ਜਦੋਂ ਅੱਗੇ ਜਾ ਕੇ ਆਪਣਾ ਘਰ-ਬਾਰ ਸੰਭਾਲਦੀਆਂ ਨੇ, ਉਹਦੀ ਸਾਂਭ ਸੰਭਾਲ ਕਰਦੀਆਂ ਨੇ, ਕਿਤੇ ਨਾ ਕਿਤੇ ਨਾ ਉਹਨਾਂ ਦੀ ਡਾਈਟ ਜਿਹੜੀ ਉਹ ਇੰਬੈਲੈਂਸ ਹੋ ਜਾਂਦੀ ਹੈ।
ਬਿਲਕੁਲ, ਹਾਂ।
ਜਾਂ ਤੇ ਉਹ ਸਾਰਾ ਖਾਣਾ ਜੇ ਐਕਸਟਰਾ ਬਚ ਜਾਏਗਾ ਤਾਂ ਐਕਸਟਰਾ ਖਾ ਲੈਣਗੀਆਂ, ਜੇ ਘੱਟ ਰਹਿ ਗਿਆ ਤਾਂ ਉਹਨਾਂ ਨੇ ਘੱਟ ਰਹਿ ਜਾਣਾ, ਠੀਕ ਹੈ।
ਨਹੀਂ ਖਾ ਹਾਂ।
ਬਟ ਔਰਤ ਇਸ ਚੀਜ਼ ਨੂੰ ਸਮਝਦੀ ਨਹੀਂ ਹੈ ਕਿ ਉਸ ਨੂੰ ਹਰ ਪੁਆਇੰਟ ਤੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਵੀ ਵਾਤ ਪ੍ਰਧਾਨ ਹੈ, ਪਿੱਤ ਪ੍ਰਧਾਨ ਜਾਂ ਕਫ ਪ੍ਰਧਾਨ, ਉਸ ਮੁਤਾਬਿਕ ਉਸ ਨੂੰ ਆਪਣੀ ਡਾਈਟ ਤੇ ਚੇਂਜ ਕਰਨਾ ਪੈਣਾ। ਫੋਰ ਐਗਜ਼ਾਮਪਲ ਇੱਕ ਛੋਟੀ ਜਿਹੀ ਗੱਲ ਲੈਂਦੇ ਹਾਂ, ਜੇ ਕਿਸੇ ਨੂੰ ਜਿੱਦਾਂ ਮਾਹਵਾਰੀ ਸਮੇਂ ਉਹਨੂੰ ਕਸ਼ਟ ਹੁੰਦਾ ਹੈ ਨਾ, ਡਿਸਮਨੋਰੀਆ, ਉਹਨੂੰ ਇਸ ਤਰ੍ਹਾਂ ਦੀ ਜੇ ਕੋਈ ਜਿਸ ਨੂੰ ਅਸੀਂ ਕਸ਼ਟਾਰਤਵ ਵੀ ਕਹਿੰਦੇ ਹਾਂ ਆਯੁਰਵੇਦ ਦੇ ਵਿੱਚ, ਇਹ ਹੁੰਦਾ ਹੈ, ਤੇ ਉਸ ਸਭ ਮਤਲਬ ਸਭ ਤੋਂ ਪਹਿਲਾਂ ਤਾਂ ਸਾਨੂੰ ਦੇਖਣਾ ਚਾਹੀਦਾ ਕਿ ਵੀ what is the problem, ਤੇ ਉਸ ਦੇ ਮੁਤਾਬਿਕ ਸਾਨੂੰ ਸਾਰਾ ਚੀਜ਼ ਕਰਨਾ ਚਾਹੀਦਾ ਹੈ। ਜੇ ਕੋਈ ਵੀ ਲੜਕੀ ਜਾਂ ਲੇਡੀ ਉਨ ਤਿੰਨ ਚਾਰ ਦਿਨਾਂ ਦੇ ਦੌਰਾਨ ਜਾਂ ਜਦ ਉਹਨੂੰ ਪਤਾ ਹੁੰਦਾ ਹੈ ਕਿ ਵੀ ਇਹ ਮੇਰੀ ਡੇਟ ਹੈ ਜਾਂ ਪੀਰੀਅਡਸ ਦਾ ਔਨਸੈਟ ਹੈ, ਉਸ ਦੌਰਾਨ ਜੇ ਚਾਰ ਪੰਜ ਦਿਨ ਆਪਣੀ ਡਾਈਟ ਤੋਂ ਸਪਾਈਸੀ ਫੂਡ ਹੋ ਗਿਆ, ਤਲੀ ਪਕੌੜੀ ਚੀਜ਼ ਹੋ ਗਈ, ਫਾਸਟ ਫੂਡ ਹੋ ਗਿਆ, ਜਾਂ ਫਿਰ ਜਿੱਦਾਂ ਮਤਲਬ ਕੋਲਡ ਡਰਿੰਕਸ, ਇਸ ਤਰ੍ਹਾਂ ਦੇ ਖਾਣੇ ਨੂੰ ਨਾ ਲੈ ਕੇ ਬਿਲਕੁਲ ਸਾਤਵਿਕ ਭੋਜਨ ਲਵੇ, ਠੀਕ ਹੈ, ਜਿੱਦਾਂ ਦਲੀਆ ਹੈ, ਖਿਚੜੀ ਹੈ, ਇਨਫੈਕਟ ਖੀਰ ਵਗੈਰਾ ਹੈ, ਤੇ ਤੁਸੀਂ ਨੋਟਿਸ ਕਰੋਗੇ ਕਿ ਉਹਦੇ ਜਿਹੜੇ ਸਾਈਨ ਸਿੰਪਟਮਸ ਹੈਗੇ ਆ ਉਹ ਅਬਾਊਟ fifty to seventy percent reduce ਹੋ ਜਾਂਦੇ ਆ।
ਇਹ ਹਾਂਜੀ। ਉਹ ਸਾਰੇ ਠੀਕ। ਮਤਲਬ ਉਹ ਵੀ ਖਾਣ ਦੇ ਨਾਲ ਹੀ ਜੁੜਿਆ ਕਿ ਤੁਸੀਂ ਆਪਣੀ ਜੇ ਡਾਈਟ ਜਿਹੜੀ ਆ ਉੱਤੇ ਰੱਖ ਲਓ ਕਾਬੂ, ਔਰ ਉਹ ਬਹੁਤ ਅਜਿਹੀਆਂ ਚੀਜ਼ਾਂ ਖਾਧੀਆਂ ਜਾਣ ਜਿਨ੍ਹਾਂ ਵਿੱਚ ਮਤਲਬ ਸਾਡੀਆਂ ਘਰੇਲੂ ਵਸਤੂਆਂ ਜ਼ਿਆਦਾ ਪ੍ਰਯੋਗ ਹੋਣ।
ਹਾਂਜੀ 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 ਬਿਲਕੁਲ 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 ਇਸ
ਡਾਕਟਰ ਮਨੋਜ, ਜਿਸ ਤਰ੍ਹਾਂ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਦੌਰ ਦੇ ਵਿੱਚ ਬਹੁਤ ਸਾਰੀਆਂ ਸਾਨੂੰ ਸਲਾਹਾਂ ਆਸਿਓਂ ਪਾਸਿਓਂ ਮਿਲਦੀਆਂ ਨੇ ਕਿ ਸਵੇਰੇ ਆਹ ਖਾਓ, ਰਾਤੀ ਆਹ ਖਾਓ, ਤੁਸੀਂ ਇਸ ਤਰ੍ਹਾਂ ਦੇ ਮਸਾਲੇ, ਕੋਈ ਆਯੁਰਵੈਦ ਦਾ ਕੋਈ ਰਾਤ ਨੂੰ ਭਿਉਂ ਕੇ ਰੱਖ ਲਓ, ਸਵੇਰੇ ਪੀ ਲਓ। ਇਸ ਤਰ੍ਹਾਂ ਦੀ ਜਿਹੜੀ ਸਾਨੂੰ ਜਾਣਕਾਰੀ ਮਿਲ ਰਹੀ ਹੈ ਇਹ ਕਿੰਨੀ ਕੁ ਅਥੈਂਟਿਕ ਹੈ ਔਰ ਇਹਦੇ ਲਈ ਆਯੁਰਵੈਦ ਲਈ ਅਸੀਂ ਕਿੰਨਾ ਕੁ ਜ਼ਿਆਦਾ ਸਾਨੂੰ ਇਹਦਾ ਹੁੰਗਾਰਾ ਦੇਣਾ ਚਾਹੀਦਾ?
ਮੈਮ, ਜੋ ਵੀ ਸੋਸ਼ਲ ਮੀਡੀਆ ਤੇ ਜੋ ਵੀ ਜਾਣਕਾਰੀ ਮਿਲ ਰਹੀ ਹੈ, ਪਹਿਲੀ ਗੱਲ ਤੇ ਉਹ ਕੋਈ ਐਕਸਪਰਟ ਬੰਦੇ ਨਹੀਂ ਹੈ ਜੋ ਇਹ ਜਾਣਕਾਰੀ ਦੇ ਰਹੇ ਆ।
ਹਾਂ
ਹਰ ਕੋਈ ਆਪਣੀ ਰੀਲ ਬਣਾਉਣ ਲਈ ਕੁਝ ਵੀ ਨੁਸਖੇ ਬੋਲ ਰਿਹਾ ਹੈ, ਲੋਕ ਉਹਨੂੰ ਵਰਤ ਵੀ ਰਹੇ ਨੇ ਤੇ ਫਾਇਦੇ ਤੋਂ ਜ਼ਿਆਦਾ ਮੈਂ ਤੇ ਉਹਦੇ ਬਾਰੇ ਨੁਕਸਾਨ ਹੀ ਸੁਣਿਆ ਹੈ।
ਹਾਂ।
ਕਈ ਵਾਰ ਪੇਸ਼ੈਂਟ ਆਉਂਦੇ ਨੇ ਕਿ ਅਸੀਂ ਇਹ ਵੀ ਕਰ ਚੁੱਕੇ, ਇਹ ਵੀ ਕਰ ਚੁੱਕੇ, ਤੇ ਫਿਰ ਉਹਨਾਂ ਤੋਂ ਪੁੱਛੀਦਾ ਤੁਸੀਂ ਕਿਸ ਐਕਸਪਰਟ ਬੰਦੇ ਤੋਂ ਪੁੱਛਿਆ ਸੀ ਇਹ ਕਰਨ ਲਈ, ਤੇ ਹਰ ਕੋਈ ਮੈਮ ਸੋਸ਼ਲ ਮੀਡੀਆ ਦਾ ਹੀ ਨਾਮ ਲੈਂਦਾ ਹੈ।
ਹੂੰ
ਸੋਸ਼ਲ ਮੀਡੀਆ ਇਸ ਚੀਜ਼ ਲਈ ਥੋੜੀ ਬਣਿਆ ਕਿ ਆਪਾਂ ਆਪਣੀ ਸਿਹਤ ਲਈ ਖਿਲਵਾੜ ਕਰੀਏ। ਕਿਸੇ ਤੋਂ ਵੀ ਕੁਝ ਵੀ ਕੋਈ ਬੋਲ ਰਿਹਾ ਤੇ ਆਪਾਂ ਉਹਨੂੰ ਨੋਟ ਕਰਕੇ, ਉਹਨੂੰ ਵਰਤ ਕੇ ਆਪਾਂ ਆਪਣੀ ਸਿਹਤ ਨਾਲ ਖਿਲਵਾੜ ਨਹੀਂ ਕਰਨੀ ਚਾਹੀਦੀ।
ਬਿਲਕੁਲ।
ਆਯੁਰਵੇਦ ਦਾ ਤੇ ਕਨਸੈਪਟ ਹੀ ਆਇਆ ਮੈਮ, ਆਯੁਰਵੇਦ ਦਾ ਜਿਸ ਤਰ੍ਹਾਂ ਇਹ ਥੀਮ ਹੈ ਇਸ ਵਾਰ ਪੋਸ਼ਣ ਲਈ ਆਯੁਰਵੇਦ, ਉਹ ਤੇ ਕੰਸੰਟਰੇਟ ਹੀ ਇਸ ਗੱਲ ਤੇ ਕਰਦਾ ਹੈ ਕਿ ਜੋ ਵੀ ਆਪਾਂ ਖਾਈਏ ਉਹ ਸਾਡੇ ਲਈ ਵਧੀਆ ਹੋਵੇ, ਚਾਹੇ ਉਹ ਖਾਣਾ ਹੋਏ, ਚਾਹੇ ਉਹ ਦਵਾਈ ਹੋਵੇ।
ਹੂੰ ਹੂੰ ਬਿਲਕੁਲ। ਹੂੰ
ਹੁਣ ਜਿੰਨੀਆਂ ਮੈਮ ਅੱਜ ਕੱਲ੍ਹ ਬਿਮਾਰੀਆਂ ਲੱਗ ਰਹੀਆਂ ਨੇ, ਅਗਰ ਆਪਾਂ ਦੇਖੀਏ ਆਯੁਰਵੇਦ ਕੀ ਮੰਨਦਾ ਹੈ ਕਿ ਸਿਰ ਤੋਂ ਲੈ ਕੇ ਪੈਰ ਤੱਕ ਜਿੰਨੀਆਂ ਵੀ ਬਿਮਾਰੀਆਂ ਮੈਮ, ਸਿਰ ਤੋਂ ਅਗਰ ਆਪਾਂ ਸ਼ੁਰੂ ਹੋ ਜਾਈਏ, ਮਾਈਗ੍ਰੇਨ, ਈਐਨਟੀ ਦੀ ਪ੍ਰੋਬਲਮ, ਜ਼ੁਕਾਮ ਰਹਿਣਾ, ਲਗਾਤਾਰ ਖਾਂਸੀ ਰਹਿਣਾ, ਫਿਰ ਫੇਫੜਿਆਂ ਦੀ ਕੋਈ ਵੀ ਬਿਮਾਰੀ, ਸਾਹ ਦੀ ਕੋਈ ਬਿਮਾਰੀ, ਲੀਵਰ ਦੀ ਕੋਈ ਬਿਮਾਰੀ, ਪੇਟ ਦੀ ਕੋਈ ਬਿਮਾਰੀ ਤੇ ਆਂਤੜੀਆਂ ਦੀ ਕੋਈ ਬਿਮਾਰੀ, ਜੋੜਾਂ ਦੀ ਕੋਈ ਬਿਮਾਰੀ, ਤੇ ਫਿਰ ਮੈਮ ਅੱਜ ਕੱਲ੍ਹ ਜੋ ਆਟੋਇਮਿਊਨ ਡਿਜ਼ੀਜ਼ਸ ਆ ਰਹੀਆਂ ਨੇ ਜਿਨ੍ਹਾਂ ਦਾ ਕੋਈ ਕਾਰਨ ਹੀ ਨਹੀਂ ਲੱਭਦਾ ਬੰਦੇ 'ਚ ਵੀ ਇਹ ਕਿਉਂ ਹੋਈਆਂ ਨੇ, ਠੀਕ ਹੈ ਜੀ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਮੈਮ ਅੱਜ ਕੱਲ੍ਹ ਲੇਡੀਜ਼, ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਜੋ ਰਿਪਰੋਡਕਟਿਵ ਸਿਸਟਮ ਦੀਆਂ, ਜੋ ਪ੍ਰਜਨਨ ਅੰਗਾਂ ਦੀਆਂ ਜੋ ਬਿਮਾਰੀਆਂ ਆ ਰਹੀਆਂ ਨੇ, ਕਿਸੇ ਨੂੰ ਪੀਸੀਓਡੀ ਹੋ ਰਿਹਾ, ਕਿਸੇ ਨੂੰ ਪੀਸੀਓਐਸ ਹੋ ਰਿਹਾ, ਠੀਕ ਹੈ ਜੀ।
ਹਾਂ।
ਮੇਲਸ 'ਚ ਸਪਰਮਸ ਨਹੀਂ ਪੂਰੀ ਤਰ੍ਹਾਂ ਬਣਦੇ, ਇਹਦੇ ਨਾਲ ਕੀ ਹੁੰਦਾ ਕਿ ਫਰਟੀਲਿਟੀ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ। ਜ਼ਿਆਦਾਤਰ ਇਨਫਰਟੀਲਿਟੀ ਦੇ ਕੇਸਿਸ ਬਹੁਤ ਆਉਂਦੇ ਨੇ। ਇਹ ਜ਼ਿਆਦਾਤਰ ਇਸੇ ਚੀਜ਼ ਤੇ ਡਿਪੈਂਡ ਕਰਦਾ ਆਪਾਂ ਕਿਸ ਤਰ੍ਹਾਂ ਦਾ ਖਾਣਾ ਖਾ ਰਹੇ ਹਾਂ। ਜੇ ਆਪਾਂ ਅੱਛਾ ਖਾਣਾ ਖਾਵਾਂਗੇ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਸਪਤ ਧਾਤੂਏਂ ਬਣਦੀ, ਆਯੁਰਵੇਦ ਦੇ ਅਨੁਸਾਰ ਸਰੀਰ 'ਚ ਸਪਤ ਧਾਤੂਏਂ ਬਣਦੀ, ਸੱਤ ਤਰ੍ਹਾਂ ਦੀਆਂ ਧਾਤੂਆਂ ਬਣਦੀਆਂ ਜੋ ਆਪਣੇ ਸਰੀਰ ਨੂੰ ਬਣਾਉਂਦੀਆਂ ਨੇ।
ਬਿਲਕੁਲ।
ਅਗਰ ਉਹ ਸੱਤ ਧਾਤੂਆਂ ਠੀਕ ਤਰ੍ਹਾਂ ਨਹੀਂ ਬਣਨਗੀਆਂ ਤੇ ਤੁਸੀਂ ਬਿਮਾਰ ਰਹੋਗੇ। ਸੱਤ ਧਾਤੂਆਂ ਠੀਕ ਤਰ੍ਹਾਂ ਬਣਨ ਇਸ ਲਈ ਦੋ ਚੀਜ਼ਾਂ ਬਹੁਤ ਜ਼ਰੂਰੀ, ਤੁਹਾਡਾ ਖਾਣਾ ਅੱਛਾ ਹੋਵੇ, ਦੂਸਰੀ ਗੱਲ ਤੁਹਾਡੀ ਜਿਹੜੀ ਪਾਚਨ ਸ਼ਕਤੀ ਹੈ, ਜੋ ਤੁਹਾਡੀ ਜਠਰ ਅਗਨੀ ਹੈ, ਜੋ ਤੁਹਾਡਾ ਡਾਈਜੈਸਟਿਵ ਸਿਸਟਮ ਹੈ, ਉਹ ਵਧੀਆ ਹੋਵੇ, ਉਸ ਚੀਜ਼ ਨੂੰ ਪਚਾਉਣ ਦੇ ਲਾਇਕ ਵੀ ਹੋਵੇ।
ਹਾਂ। ਬਿਲਕੁਲ। ਅਸੀਂ ਪੰਚ ਕਰਮਾਂ ਦੀ ਜੇ ਗੱਲ ਕਰੀਏ, ਅੱਜ ਕੱਲ੍ਹ ਬਹੁਤ ਜ਼ਿਆਦਾ ਲੋਕ ਉਹਦੇ ਵੱਲ ਅਟਰੈਕਟ ਵੀ ਹੋ ਰਹੇ ਔਰ ਬਹੁਤ ਸਾਰਾ ਫਾਇਦਾ ਵੀ ਹੋ ਰਿਹਾ ਉਹਨਾਂ ਨੂੰ। ਪੰਚਕਰਮਾ ਸੈਂਟਰ ਜਿਹੜੇ ਖੁੱਲ੍ਹੇ ਹੋਏ ਆ, ਉਹ ਆਯੁਰਵੈਦ ਨਾਲ ਕਿਸ ਤਰ੍ਹਾਂ ਬਿਲਕੁਲ ਸਿੱਧੇ ਤੌਰ ਤੇ ਜੁੜੇ, ਉਹਨਾਂ ਦਾ ਕਿਸ ਤਰ੍ਹਾਂ ਤੁਸੀਂ ਦਰਸ਼ਕਾਂ ਨੂੰ ਦੱਸਣਾ ਚਾਹੋਗੇ ਕਿਵੇਂ ਲਾਹਾ ਲਿਆ ਜਾ ਸਕਦਾ ਹੈ?
ਹਾਂਜੀ, ਮੈਮ, ਇਸ ਤਰ੍ਹਾਂ ਹੈਗਾ ਹੈ, ਆਯੁਰਵੇਦ ਨੂੰ ਕਾਫੀ ਹੱਦ ਤੱਕ ਜੇ ਆਪਾਂ ਦੇਖੀਏ ਤੇ ਹੁਣ ਤਾਂ ਬਹੁਤ ਬਦਲਾਅ ਆਇਆ ਹੈ ਲੋਕਾਂ ਦੀ ਥਿੰਕਿੰਗ ਦੇ ਵਿੱਚ। ਨਹੀਂ ਤੇ ਨਾ ਆਯੁਰਵੇਦ ਦੇਖੋ ਇੰਨੇ ਹਜ਼ਾਰਾਂ ਸਾਲਾਂ ਦੀ ਪੱਧਤੀ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜੇ ਮਹਰਸ਼ੀ ਸੁਸ਼ਰੁਤ ਜਿਨ੍ਹਾਂ ਨੇ ਪਹਿਲੀ ਸਰਜਰੀ ਕੀਤੀ, ਮਹਰਸ਼ੀ ਚਰਕ ਐਂਡ ਸਾਡੇ ਜਿਹੜੇ ਗ੍ਰੰਥ ਨੇ ਅਸ਼ਟਾਂਗ ਹਿਰਦੇ, ਅਸ਼ਟਾਂਗ ਸੰਹਿਤਾ, ਬਹੁਤ ਮਤਲਬ। ਤੇ ਅਸੀਂ ਸ਼ਾਇਦ ਇਹ ਭੁੱਲ ਜਾਂਦੇ ਹਾਂ ਕਿ ਅੱਜ ਤੋਂ ਅੱਜ ਤੋਂ ਚਾਰ ਸੌ ਪੰਜ ਸੌ ਸਾਲ ਪਹਿਲਾਂ, ਹਜ਼ਾਰਾਂ ਸਾਲਾਂ ਤੋਂ ਇਹ ਧਰਤੀ ਬਸੀ ਬਸੀ ਹੋਈ ਸੀਗੀ ਤੇ ਕੋਈ ਨਾ ਕੋਈ ਪੱਧਤੀ ਜਿਹੜਾ ਲੋਕਾਂ ਦਾ ਟ੍ਰੀਟਮੈਂਟ ਕਰਦੀ ਸੀ, ਚਾਹੇ ਲੋਕਲ ਲੈਵਲ ਤੇ ਹੋਵੇ। ਪਰ ਅਸੀਂ ਆਪਣੀ ਹੀ ਜਿਹੜੀ ਪੱਧਤੀ ਹੈ ਚਿਕਿਤਸਾ ਦੀ, ਉਸ ਨੂੰ ਕਿਤੇ ਨਾ ਕਿਤੇ ਭੁਲਾ ਬੈਠੇ ਤੇ ਅਸੀਂ ਸਿਰਫ ਉਸ ਨੂੰ ਆਪਣੀ ਕਿਚਨ ਦੇ ਅੰਦਰ ਤੱਕ ਸੀਮਿਤ ਰੱਖਤਾ, ਉਸ ਨੂੰ ਅਸੀਂ ਸਿਰਫ ਥੋੜੀ ਬਹੁਤ ਦਵਾਈਆਂ ਤੱਕ ਸੀਮਿਤ ਰੱਖਤਾ, ਜਦ ਕਿ it is a developed science. ਇਹਦੇ ਵਿੱਚ ਜਿੱਦਾਂ ਸਭ ਤੋਂ ਪਹਿਲਾਂ ਕਾਸ਼ਟ ਔਸ਼ਧੀ, ਹਰਬਸ ਦੀ ਪ੍ਰੈਪਰੇਸ਼ਨ, then ਹਰਬੋ ਮਿਨਰਲ, ਮਿਨਰਲਸ ਤੇ ਹਰਬਸ ਜਿਹੜਾ ਮਿਲ ਕੇ ਪ੍ਰੈਪਰੇਸ਼ਨ ਇਸ ਤਰ੍ਹਾਂ ਦੀ ਹੁੰਦੀ ਹੈ। ਇਹਦੇ ਸਿਧਾਂਤ ਹੈ ਕਿ ਜਿੱਦਾਂ ਤੁਸੀਂ ਕੋਜ਼ ਜਿਹੜਾ ਹੈ ਉਸ ਨੂੰ ਤੁਸੀਂ ਪ੍ਰੀਵੈਂਟ ਕਰਨਾ ਹੈ, ਤੁਸੀਂ ਮਤਲਬ ਆਪਣਾ ਚਿਕਿਤਸਾ ਕਰਨੀ ਹੈ। ਫਿਰ ਜੇ ਇਹ ਸਭ ਸ਼ਮਨ ਦੇ ਵਿੱਚ ਆਉਂਦਾ, ਸ਼ਮਨ ਦਾ ਮਤਲਬ ਕੀ ਹੈ ਕਿ ਤੁਸੀਂ ਦਵਾਈ ਨਾਲ ਚੀਜ਼ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨੀ ਹੈ। ਹੁਣ ਮੰਨ ਲਓ ਟੌਕਸਿਨਸ ਹੈ, ਬਹੁਤ ਜਗ੍ਹਾ ਤੋਂ ਪੇਸ਼ੈਂਟ ਨੇ ਦਵਾਈ ਖਾਧੀ ਹੋਈ ਹੈ, ਉਹਦਾ ਚੀਜ਼ ਨਹੀਂ ਠੀਕ ਹੋ ਰਹੀ, ਦ ਡਿਜ਼ੀਜ਼ is chronic, ਫਿਰ ਹੁਣ ਕੀ ਕੀਤਾ ਜਾਵੇ?
ਹਾਂ
ਜਿਹੜਾ ਜਾਂ ਤੇ ਫਿਰ ਤੁਸੀਂ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਸਟਰੋਂਗ ਮੈਡੀਸਿਨ ਦਿਓ ਜਿਹੜਾ ਕਿ ਪੇਸ਼ੈਂਟ ਦੇ ਹਿੱਤ ਦੇ ਵਿੱਚ ਨਹੀਂ ਰਹਿੰਦਾ ਹਮੇਸ਼ਾ, ਜਾਂ ਇੱਕ ਦੂਜਾ ਤਰੀਕਾ ਆਉਂਦਾ ਹੈ ਕਿ ਅਸੀਂ ਪੇਸ਼ੈਂਟ ਦਾ ਸ਼ੋਧਨ ਕਰੀਏ, ਉਹਦੇ ਜਿਹੜੇ ਟੌਕਸਿਨਸ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਏ, ਉਸ ਤੋਂ ਬਾਅਦ ਉਸ ਨੂੰ ਜਿਹੜੀ ਹੈ ਦਵਾਈ ਦਿੱਤੀ ਜਾਏ।
ਹਾਂ ਬਿਲਕੁਲ,
ਹੁਣ ਜਿਹੜਾ ਪੰਚਕਰਮਾ ਸੈਂਟਰ ਹੈ, ਪਹਿਲੇ ਤਾਂ ਸਾਰਿਆਂ ਨੂੰ ਪਲੀਜ਼ ਇਹ ਰਿਕੁਐਸਟ ਹੈ, ਦੇਖਣਾ ਚਾਹੀਦਾ ਕਿ whether that Panchakarma center is authorized by the government, ਸਰਕਾਰ ਵੱਲੋਂ ਪ੍ਰਮਾਣਿਤ ਹੈ ਕਿ ਨਹੀਂ। ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਅਬਾਊਟ ਪੰਜਾਹ ਆਯੁਰਵੈਦਿਕ ਯੂਨਿਟ ਜਿਹੜੇ ਹੈ ਪੂਰੇ ਜਲੰਧਰ ਡਿਸਟ੍ਰਿਕਟ ਦੇ ਵਿੱਚ ਚੱਲ ਰਹੇ ਹੈ।
ਜ਼ਿਲ੍ਹੇ ਦੇ ਵਿੱਚ, ਠੀਕ, ਹਾਂ
ਇਹਨਾਂ ਦੀ ਸੰਖਿਆ ਪੰਜਾਬ ਦੇ ਪੱਧਰ ਤੇ ਬਹੁਤ ਜ਼ਿਆਦਾ ਹੈ। ਕਈ ਤਰ੍ਹਾਂ ਦੀਆਂ ਹੁਣ ਜਿਹੜੀਆਂ ਇਹ ਸਕੀਮਾਂ ਵੀ ਹਨ ਤੇ ਸਾਨੂੰ ਸਭ ਤੋਂ ਪਹਿਲਾਂ ਤੇ ਇਹ ਦੇਖਣਾ ਚਾਹੀਦਾ ਕਿ ਆਥੋਰਾਈਜ਼ਡ ਹੈ, ਡਾਕਟਰ ਸਟਾਫ ਵਗੈਰਾ ਜਿਹੜਾ ਉਹ ਪ੍ਰੋਪਰ ਹੈ।
ਹਾਂ,
ਉਸ ਤੋਂ ਬਾਅਦ ਕੀ ਹੈ ਕਿ ਇਹਦੇ ਜਿਹੜੇ ਹੈ ਟੂ ਪਾਰਟਸ ਹੁੰਦੇ ਆ। ਇੱਕ ਤੇ ਹੈ ਕਿ ਬਈ ਜਿੱਦਾਂ ਅਸੀਂ ਹੈਲਦੀ ਹਾਂ, ਅਸੀਂ ਆਪਣੀ ਹੈਲਥ ਨੂੰ ਸੁਰੱਖਿਅਤ ਰੱਖਣ ਦੇ ਲਈ ਵੀ ਪੰਚਕਰਮਾ ਕਰਵਾਉਂਦੇ ਹਾਂ।
ਠੀਕ ਹੈ,
ਅਸੀਂ ਆਪ ਸਾਰੇ ਕਰਵਾਉਂਦੇ ਹਾਂ, ਸਾਲ ਦੇ ਇੱਕ ਵਾਰ ਜਿਹੜਾ ਸ਼ੋਧਨ ਜ਼ਰੂਰ ਕਰਵਾਉਂਦੇ ਹਾਂ।
ਹੂੰ ਹੂੰ
ਇਹਦੇ ਜਿਹੜੇ ਮੇਨਲੀ ਪੰਜ ਹਿੱਸੇ ਰਹਿੰਦੇ ਆ, ਵਮਨ ਹੋ ਗਿਆ, ਵਿਰੇਚਨ ਹੋ ਗਿਆ, ਵਸਤੀ, ਅਨੁਵਾਸਨ ਅਸਥਾਪਨ ਹੈ, ਫਿਰ ਨਸਿਆ, ਤੇ ਕਈ ਗ੍ਰੰਥ ਜਿਹੜੇ ਰਕਤ ਮੋਕਸ਼ਨ ਨੂੰ ਵੀ ਇਸ ਦਾ ਜਿਹੜਾ ਹਿੱਸਾ ਮੰਨਦੇ ਹੈ, ਠੀਕ ਹੈ। ਤੇ ਇਹ ਆਪਾਂ ਆਪਣੀ ਹੈਲਥ ਨੂੰ ਠੀਕ ਰੱਖਣ ਲਈ ਕਰਦੇ ਹਾਂ।
ਠੀਕ ਹੈ,
ਇੱਕ ਸੈਕਿੰਡ ਹੁੰਦਾ ਹੈ ਕਿ ਪੇਸ਼ੈਂਟ ਹੈ, ਉਸ ਨੂੰ ਬਹੁਤ ਕ੍ਰੋਨਿਕ ਡਿਜ਼ੀਜ਼ ਹੈ, ਕਈ ਤਰ੍ਹਾਂ ਦੀਆਂ ਬਿਮਾਰੀਆਂ ਹੈ, ਚਾਹੇ ਉਹਨੂੰ ਲਕਵਾ ਮਾਰਿਆ ਹੋਇਆ ਹੈ, ਚਾਹੇ ਸਕਿਨ ਦੀ ਪ੍ਰੋਬਲਮ ਹੈ, ਚਾਹੇ ਹਾਰਟ ਦੀ ਪ੍ਰੋਬਲਮ ਹੈ, ਚਾਹੇ ਪੇਟ ਦੀ, ਉਸ ਦਾ ਐਨਾਲਿਸਿਸ ਕਰਕੇ ਉਸ ਦਾ ਇਹ ਜਿਹੜੇ ਮੈਂ ਤੁਹਾਨੂੰ ਪੰਜ ਛੇ ਪ੍ਰੋਸੀਜਰਸ ਦੱਸੇ, ਇਹ ਡਿਪੈਂਡ ਕਰਦਾ ਹੈ ਕਿ ਵੀ ਪੇਸ਼ੈਂਟ ਨੂੰ ਕੀ ਪ੍ਰੋਬਲਮ ਹੈ, ਫਿਰ ਉਹਦਾ ਇਹ ਕੀਤਾ ਜਾਂਦਾ। ਜਿਹਦੇ ਮੰਨ ਲਓ ਕਫ ਬੇਸਡ ਪ੍ਰੋਸੀਜਰ ਹੁੰਦਾ ਹੈ, ਕਫ ਵਧਿਆ ਹੋਵੇ ਤੇ ਵਮਨ, ਪਿੱਤ ਵਧਿਆ ਹੋਵੇ ਤੇ ਵਿਰੇਚਨ, ਜੇ ਵਾਤ ਵਧਿਆ ਹੋਵੇ ਤੇ ਫਿਰ ਵਸਤੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ।
ਹਾਂ, ਉਹਦੇ ਅਕੋਰਡਿੰਗਲੀ ਇਲਾਜ,
ਨਸੇ ਜਿਹੜਾ ਹੈ ਉਹ ਸ਼ਿਰੋਗਤ ਤੁਹਾਡਾ ਸਿਰ ਵਗੈਰਾ ਜਾਂ ਮਾਈਗ੍ਰੇਨ ਇਹਨਾਂ ਸਭ ਚੀਜ਼ਾਂ ਦੇ ਵਾਸਤੇ ਹਾਂ ਇਹ ਕੀਤਾ ਜਾਂਦਾ ਹੈ।
ਸਾਰਿਆਂ ਦਾ ਇਲਾਜ ਮਤਲਬ
ਤੇ ਰਕਤ ਮੋਕਸ਼ਨ ਰਕਤ ਬੇਸਡ ਡਿਸਆਰਡਰਸ ਦੇ ਵਾਸਤੇ ਜਿਹੜਾ ਹੈ ਇਹ ਕੀਤਾ ਜਾਂਦਾ ਹੈ।
ਠੀਕ ਹੈ।
ਤੇ
ਇਹਦਾ ਜਿਹੜਾ ਜਾਣਕਾਰੀ ਜਿਹੜੀ ਆਮ ਲੋਕਾਂ ਨੂੰ ਜਿਹੜੀ ਆ ਹੋਣੀ ਚਾਹੀਦੀ ਹੈ।
ਹਾਂਜੀ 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 ਬਿਲਕੁਲ ਹੋਣੀ ਚਾਹੀਦੀ।
ਤਾਂ ਜੋ ਡਾਕਟਰ ਮਨੋਜ, ਅਸੀਂ ਬਹੁਤ ਸਾਰੇ ਜੜੀਆਂ ਬੂਟੀਆਂ, ਰੁੱਖ ਬੂਟੇ, ਪੱਤੇ ਜਿਹੜੇ ਆ ਉਹ ਆਯੁਰਵੈਦਿਕ ਦੇ ਵਿੱਚ ਉਹਨਾਂ ਦੀ ਵਰਤੇ ਜਾਂਦੇ ਆ, ਤੇ ਕਿਉਂ ਨਾ ਅਸੀਂ ਘਰਾਂ ਦੇ ਵਿੱਚ ਹੀ ਇਦਾਂ ਦੇ ਰੁੱਖ ਲਗਾਈਏ ਕਿ ਥੋੜਾ ਜਿਹਾ ਕਿਤੇ ਕੋਈ ਪੱਤੇ ਖਾ ਕੇ, ਕੁਝ ਉਹਨਾਂ ਦਾ ਰਸ ਪੀ ਕੇ ਅਸੀਂ ਆਪਣਾ ਸਰੀਰ ਤੰਦਰੁਸਤ ਰੱਖੀਏ। ਕਿਹੜੇ ਕਿਹੜੇ ਰੁੱਖ ਬੂਟੇ ਤੁਸੀਂ ਸੁਜੈਸਟ ਕਰਦੇ ਹੋ ਦਰਸ਼ਕਾਂ ਨੂੰ ਕਿ ਆਪਣੇ ਘਰਾਂ ਦੇ ਵਿੱਚ ਉਹ ਲਗਾਉਣ?
ਪਹਿਲੀ ਗੱਲ ਮੈਂ ਇਹ ਕਹਿਣਾ ਚਾਹੂੰਗਾ ਕਿ ਕੁਝ ਵੀ ਜੋ ਆਪਾਂ ਉਬਾਲ ਕੇ ਪੀਣਾ ਜਾਂ ਰਸ ਕਿਸੇ ਚੀਜ਼ ਦਾ ਪੀਣਾ, ਉਹ ਬਿਨਾਂ ਆਯੁਰਵੈਦਿਕ ਡਾਕਟਰ ਤੋਂ ਪੁੱਛੇ ਨਾ ਪੀਤਾ ਜਾਏ, ਪਹਿਲੀ ਗੱਲ।
ਠੀਕ ਹੈ।
ਦੂਸਰੀ ਗੱਲ ਹੈ ਕਿ ਜੋ ਪੇੜ ਪੌਦੇ ਆਪਣੇ ਘਰਾਂ 'ਚ ਲਾਣੇ ਬਹੁਤ ਅੱਛੀ ਗੱਲ ਹੈ। ਜਿੰਨਾ ਆਪਾਂ ਕੁਦਰਤ ਦੇ ਨਾਲ ਰਵਾਂਗੇ, ਕੁਦਰਤ ਓਨਾ ਆਪਾਂ ਨੂੰ ਪਿਆਰ ਕਰੇਗੀ। ਕੁਦਰਤ ਦੇ ਜਿੰਨਾ ਕੋਲ ਰਵਾਂਗੇ, ਆਪਾਂ ਓਨੇ ਤੰਦਰੁਸਤ ਰਵਾਂਗੇ। ਘਰ ਘਰ ਵਿੱਚ ਕੁਝ ਪੌਦੇ ਆਪਾਂ ਨੂੰ ਜ਼ਰੂਰ ਲਾਣੇ ਚਾਹੀਦੇ, ਜਿਨ੍ਹਾਂ ਵਿੱਚ ਤੁਲਸੀ ਆ ਗਿਆ, ਤੁਲਸੀ ਜ਼ਰੂਰ ਲਾਣੀ ਚਾਹੀਦੀ ਆਪਾਂ ਨੂੰ, ਪੁਦੀਨਾ ਲਾਣਾ ਚਾਹੀਦਾ, ਠੀਕ ਹੈ ਜੀ, ਹਾਰ ਸਿੰਗਾਰ ਦਾ ਪੌਦਾ ਲਾਣਾ ਚਾਹੀਦਾ, ਅਮਰੂਦ ਲਾਣੇ ਚਾਹੀਦੇ, ਜਾਮੁਨ ਲਾਣੇ ਚਾਹੀਦੇ, ਤਾਂ ਕਿ ਆਪਾਂ ਇਹਨਾਂ ਦੇ ਬਿਨਾਂ ਦਵਾਈਆਂ ਤੋਂ, ਬਿਨਾਂ ਸਪਰੇਅ ਤੋਂ ਇਹਨਾਂ ਦੇ ਫਲ ਖਾ ਸਕੀਏ ਆਪਾਂ, ਠੀਕ ਹੈ ਜੀ। ਫਿਰ ਮੈਮ ਹਾਰ ਸਿੰਗਾਰ ਦਾ ਇੱਕ ਬੂਟਾ ਹੁੰਦਾ ਹੈ, ਉਹ ਆਪਾਂ ਨੂੰ ਲਾਉਣਾ ਚਾਹੀਦਾ। ਐਲੋਵੀਰਾ ਲਾਉਣਾ ਚਾਹੀਦਾ ਆਪਾਂ ਨੂੰ ਸਕਿਨ ਦੇ ਲਈ, ਠੀਕ ਹੈ ਜੀ। ਤੇ ਇਸ ਤਰ੍ਹਾਂ ਦੇ ਬੂਟੇ ਅਗਰ ਆਪਾਂ ਲਾਵਾਂਗੇ, ਉਨਾ ਹੀ ਆਪਾਂ ਕੁਦਰਤ ਦੇ ਕੋਲ ਰਵਾਂਗੇ, ਉਨਾ ਹੀ ਕੁਦਰਤ ਵੀ ਆਪਾਂ ਨੂੰ ਉਨਾ ਹੀ ਪਿਆਰ ਕਰੇਗੀ ਜਿੰਨਾ ਆਪਾਂ ਕੁਦਰਤ ਨੂੰ ਪਿਆਰ ਕਰਾਂਗੇ, ਕਿਉਂਕਿ ਆਯੁਰਵੇਦ ਦਾ ਵੀ ਇਹੀ ਕਨਸੈਪਟ ਹੈ।
ਔਰ ਸਾਡਾ ਅੱਜ ਦਾ ਵਿਸ਼ਾ ਵੀ ਇਹ ਹੈ ਕਿ ਜਨ-ਜਨ ਲਈ ਆਯੁਰਵੇਦ ਤੇ ਧਰਤੀ ਲਈ ਆਯੁਰਵੇਦ। ਤਾਂ ਜਾਂਦੇ ਜਾਂਦੇ ਸੀ ਮੈਡਮ ਗੱਲ, ਜਦੋਂ ਨਵੀਂ ਪੀੜ੍ਹੀ ਨੂੰ ਜੋੜਨਾ ਸੀ ਆਯੁਰਵੇਦ ਨਾਲ, ਤਾਂ ਕੀ ਚੁਣੌਤੀਆਂ ਨੇ ਉਹਨਾਂ ਨੂੰ ਜੋੜਨ ਦੀਆਂ ਸਾਡੇ ਸਾਹਮਣੇ? ਕਿਉਂਕਿ ਤੁਸੀਂ ਤੁਹਾਡੇ ਕੋਲ ਨੌਜਵਾਨ ਜਾਂ ਨਵੀਂ ਪੀੜ੍ਹੀ ਵੀ ਆਉਂਦੀ ਹੈ, ਤੁਸੀਂ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਦੇਖੋ, ਸਾਇੰਸ ਇਹ ਪ੍ਰਮਾਣਿਕ ਹੈ, ਬਹੁਤ ਪੁਰਾਣੀ ਹੈ, ਅਸੀਂ ਸਾਰੇ ਜਾਣਦੇ ਹਾਂ, ਇਹਨੂੰ ਕੋਈ ਸਾਨੂੰ ਐਕਸਪਲੇਨ ਕਰਨ ਦੀ ਲੋੜ ਨਹੀਂ ਹੈ। ਬਟ ਕਿਉਂਕਿ ਤੁਸੀਂ ਇਹ ਮੈਨੂੰ ਬੜਾ ਕਿਊਰੀਅਸ ਕੁਐਸਚਨ ਪੁੱਛਿਆ ਹੈਗਾ ਤੇ ਮੈਂ ਇਸ ਦਾ ਜਵਾਬ ਦੇਣਾ ਚਾਹਾਂਗੀ। ਪਰ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਇਹ ਚੀਜ਼ਾਂ ਸਮਝਾਉਣ ਦੇ ਲਈ ਸਾਨੂੰ ਨਵੀਆਂ ਤਕਨੀਕਾਂ ਦਾ ਇਸਤੇਮਾਲ ਕਰਨਾ ਪਏਗਾ।
ਜ਼ਰੂਰ।
ਰਾਈਟ। ਮੈਂ ਇਹ ਕਹਿਣਾ ਚਾਹਾਂਗੀ ਕਿ ਜੇ ਪਾਰਟਿਕੂਲਰਲੀ ਸੋਸ਼ਲ ਮੀਡੀਆ ਹੈਂਡਲਸ ਜਿਹੜੇ ਹੈ ਦੂਜੇ ਲੋਕੀ ਇਸਤੇਮਾਲ ਕਰ ਸਕਦੇ ਹੈ, ਤੇ ਜਿਹੜੇ ਬੜੇ ਐਕਸਪਰਟਸ ਨੇ, ਵਧੀਆ ਲੋਕੀ ਹੈ, ਉਹਨਾਂ ਨੂੰ ਵੀ ਯੰਗ ਬੰਦੇ ਦੇ ਮਾਈਂਡਸੈਟ ਮੁਤਾਬਿਕ ਇਸ ਨੂੰ ਅਪਰੋਚ ਕਰਵਾਉਣਾ ਚਾਹੀਦਾ। ਹਾਂਜੀ, ਇਸ ਨੂੰ ਅਪਰੋਚ ਕਰਵਾਉਣਾ ਚਾਹੀਦਾ ਹੈ। ਦੂਜੀ ਗੱਲ ਕੀ ਹੈਗੀ ਹੈ, ਸਾਨੂੰ ਆਪਣੇ ਸੰਪਰਕ ਦੇ ਵਿੱਚ ਜਿਹੜੇ ਵੀ ਆ ਰਹੇ ਆ ਯੰਗਸਟਰਸ ਹੈ, ਕੁਛ ਹੈ, ਉਹਨਾਂ ਦੇ ਨਾਲ ਸਿੰਪਲ ਪੜ੍ਹਾਈ ਜਾਂ ਲੈਕਚਰ ਦੇ ਤਰੀਕੇ ਦੇ ਨਾਲ ਉਹਨਾਂ ਨੂੰ ਕਿਸੇ ਨਾ ਕਿਸੇ ਐਕਟੀਵਿਟੀ ਦੇ ਵਿੱਚ ਇੰਗੇਜ ਕਰਨਾ ਚਾਹੀਦਾ ਹੈ। ਫੋਰ ਐਗਜ਼ਾਮਪਲ, ਜਿਸ ਤਰ੍ਹਾਂ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਵੱਲੋਂ ਇੱਕ ਪੇੜ ਮਾਂ ਦੇ ਨਾਮ, ਇਸ ਤਰ੍ਹਾਂ ਦੀ ਐਕਟੀਵਿਟੀ ਜਿਹੜੀ ਹੈ ਉਸ ਨੂੰ ਦੱਸਿਆ ਗਿਆ ਹੈ, ਠੀਕ ਹੈ, ਜਾਂ ਹੋਰ ਵੀ ਇਸ ਤਰ੍ਹਾਂ ਦੇ ਜਨਮ ਦਿਨ ਦੇ ਮੌਕੇ ਤੇ ਪੇੜ ਲਗਾਉਣਾ।
ਜਨਮ ਦਿਨ ਮੌਕੇ ਪੇੜ ਲਗਾਉਣਾ,
ਤੇ ਸਾਨੂੰ ਜਿੱਦਾਂ ਛੋਟੇ ਛੋਟੇ ਪ੍ਰੋਜੈਕਟਸ ਹੈਗੇ ਆ, ਸੋਇਲ ਕੰਜ਼ਰਵੇਸ਼ਨ, ਆਪਣਾ ਨਦੀ ਦੀ ਕੰਜ਼ਰਵੇਸ਼ਨ, ਇਹਨਾਂ ਚੀਜ਼ਾਂ ਦੇ ਨਾਲ ਜਿਹੜਾ ਹੈ ਬੱਚਿਆਂ ਨੂੰ ਜੋੜਨਾ ਚਾਹੀਦਾ ਹੈ, ਠੀਕ ਹੈ, because ਅੱਜ ਕੱਲ੍ਹ ਦੇ ਬੱਚੇ ਇੰਟੈਲੀਜੈਂਟ ਮਾਈਂਡ ਹੈ, ਬਹੁਤ ਕਿਊਰੀਅਸ ਹੈ, ਉਸੇ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਸਾਨੂੰ ਗੱਲਬਾਤ ਕਰਨੀ ਚਾਹੀਦੀ।
ਤੁਹਾਡੇ ਬਹੁਤ ਵਧੀਆ ਸੁਝਾਅ ਦੇ ਨਾਲ ਅਸੀਂ ਪ੍ਰੋਗਰਾਮ ਖਤਮ ਕਰਾਂਗੇ ਤੇ ਅੱਜ ਦੇ ਵਿਸ਼ੇ ਤੋਂ ਮੈਨੂੰ ਪੂਰਨ ਉਮੀਦ ਹੈ ਕਿ ਦਰਸ਼ਕਾਂ ਨੂੰ ਬਹੁਤ ਲਾਭ ਹੋਏਗਾ।
ਕਿਉਂ ਜੋ ਆਯੁਰਵੈਦ ਸਾਡੀਆਂ ਜੜ੍ਹਾਂ ਨਾਲ ਜੁੜਿਆ। ਤੇ ਮੈਂ ਬਹੁਤ ਤੁਹਾਡਾ ਧੰਨਵਾਦ ਕਰਦੀ ਹਾਂ ਡਾਕਟਰ ਮਨੋਜ, ਡਾਕਟਰ ਪ੍ਰਿਯੰਕਾ ਭੰਡਾਰੀ ਜੀ, ਕਿ ਤੁਸੀਂ ਦਰਸ਼ਕਾਂ ਨੂੰ ਇੰਨੀ ਵੱਡਮੁੱਲੀ ਜਾਣਕਾਰੀ ਦਿੱਤੀ। ਬਹੁਤ ਬਹੁਤ ਸ਼ੁਕਰੀਆ ਜੀ।